ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ, ਮੇਰੇ ਨਾਲ ਜੁੜ ਚੁੱਕੇ ਆ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਇੱਕ ਇੱਕ ਕਰਕੇ ਦੋ ਤਿੰਨ ਅਹਿਮ ਮਸਲੇ ਆ ਪੰਜਾਬ ਦੇ, ਉਸ ਦੇ ਉੱਤੇ ਗੱਲ ਕਰਾਂਗੇ। ਸਭ ਤੋਂ ਪਹਿਲਾ ਮਸਲਾ ਭੁੱਲਰ ਸਾਹਿਬ, ਅੱਜ ਮਹਿਲਾ ਕਮਿਸ਼ਨ ਇਸ ਕਦਰ ਜਾਗਿਆ, ਇਹ ਕਹਿ ਲਈਏ ਕਿ ਚੁਕੰਨਾ ਹੋ ਗਿਆ, ਬੜਾ ਸੁਚੇਤ ਹੋ ਗਿਆ, ਤੇਜ਼ ਹੋ ਗਿਆ ਕਿ ਡੀਜੀਪੀ ਤੋਂ ਰਿਪੋਰਟ ਮੰਗ ਲਈ ਗਈ ਹੈ ਕਿ Charanjit Singh Channi ਸਾਬਕਾ ਮੁੱਖ ਮੰਤਰੀ ਨੇ ਬੀਬੀ ਜਗੀਰ ਕੌਰ ਦੇ ਨਾਲ ਜਿਸ ਤਰ੍ਹਾਂ ਦਾ ਮਜ਼ਾਕ ਕੀਤਾ ਜਾਂ ਜਿਸ ਲਹਿਜੇ ਨਾਲ ਪੇਸ਼ ਆਏ, ਉਸ ਲਈ ਰਿਪੋਰਟ ਮੰਗੀ ਗਈ ਹੈ। ਇਸ ਦੇ ਮਾਇਨੇ ਕੀ ਹੈ, ਇਸ ਦੇ ਪਿੱਛੇ ਕਾਰਨ ਕੀ ਨਜ਼ਰ ਆਉਂਦਾ ਹੈ?
ਦੇਖੋ, ਇੱਕ ਤਾਂ ਸਭ ਤੋਂ ਵੱਡੀ ਗੱਲ ਸੰਦੀਪ, ਲੋਕ ਸਭਾ ਚੋਣਾਂ ਔਰ ਕਾਂਗਰਸ ਪਾਰਟੀ ਇੱਥੇ ਵਿਰੋਧੀ ਧਿਰ ਦੀ ਪਾਰਟੀ ਆ। ਚਰਨਜੀਤ ਚੰਨੀ ਜਲੰਧਰ ਤੋਂ ਇੱਕ ਬਾਕੀਆਂ ਦੇ ਮੁਕਾਬਲੇ ਮਜ਼ਬੂਤ ਦਾਅਵੇਦਾਰ ਕੈਂਡੀਡੇਟ ਨੇ, ਇਸ ਕਰਕੇ ਇਹਦੇ 'ਚ ਸਿਆਸਤ ਵੀ ਹੋ ਰਹੀ ਆ। ਲੇਕਿਨ ਜਿਸ ਤਰ੍ਹਾਂ ਬਾਅਦ 'ਚ ਵਿਅੰਗ ਕੱਸੇ ਗਏ, ਜਿਵੇਂ ਪੇਸ਼ ਕੀਤਾ ਗਿਆ, ਉਹਦੇ 'ਚ ਸਾਰਿਆਂ ਨੂੰ ਲੱਗ ਗਿਆ ਕਿ ਇਹ ਇੱਕ ਪੋਲੀਟੀਕਲ ਮਸਲਾ ਬਣ ਗਿਆ। ਹਾਲਾਂਕਿ ਉਹਨਾਂ ਦੀ ਮਨਸ਼ਾ ਦੇ ਵਿੱਚ ਇਦਾਂ ਦਾ ਕੋਈ ਨਹੀਂ, ਜਿਵੇਂ ਉਹਨਾਂ ਨੇ ਅਦਬ ਦੇ ਨਾਲ ਬੀਬੀ ਜਗੀਰ ਕੌਰ ਹੋਣਾਂ ਨੂੰ ਹੱਥ ਜੋੜ ਕੇ ਪੈਰੀਂ ਹੱਥ ਲਾ ਕੇ ਉਹਨਾਂ ਨੂੰ ਵਿਸ਼ ਕੀਤੀ ਆ। ਉਸ ਤੋਂ ਬਾਅਦ ਕਿਉਂਕਿ ਪਬਲਿਕ ਤੌਰ ਤੇ ਹੋ ਸਕਦਾ ਕਿ ਜਦੋਂ ਇਹ ਵੀਡੀਓ ਬਣ ਗਈ ਤੇ ਉਹ ਵੀਡੀਓ ਇੱਕ ਬਹੁਤ ਵੱਡੇ ਪਵਾੜੇ ਦੀ ਜੜ ਬਣ ਗਈ, ਕਿਉਂਕਿ ਚਰਨਜੀਤ ਚੰਨੀ ਹੋਣੀ ਸੂਬੇ ਦੇ ਮੁੱਖ ਮੰਤਰੀ ਰਹਿ ਚੁੱਕੇ, ਕਿਸੇ ਵੀ ਲੀਡਰ ਤੋਂ ਹਾਲਾਂਕਿ ਉਹਨਾਂ ਦੀ ਭਾਵੇਂ ਭਾਵਨਾਵਾਂ ਨਾ ਹੋਵੇ, ਮਨਸ਼ਾ ਕੁਝ ਨਾ ਹੋਵੇ ਅਜਿਹੀ, ਲੇਕਿਨ ਕਿਉਂਕਿ ਰਾਜਸੀ ਪਿੜ ਦੇ ਵਿੱਚ ਫਿਰ ਵਿਰੋਧੀ ਤੇ ਇਦਾਂ ਦਾ ਮੌਕਾ ਭਾਲਦੇ ਨੇ। ਹੁਣ ਜਿਹੜੇ ਵੀ ਕਮਿਸ਼ਨ ਹੁੰਦੇ ਨੇ ਉਹ ਸਾਰਿਆਂ ਨੂੰ ਪਤਾ ਕਿ ਕਿਹਨਾਂ ਦੇ ਇਸ਼ਾਰਿਆਂ ਤੇ ਚੱਲਦੇ ਨੇ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਪੰਜਾਬ ਕਾਂਗਰਸ ਦੇ ਵਿੱਚ ਹੀ ਬਹੁਤ ਵੱਡੇ ਪੰਗੇ ਪਏ ਕੈਪਟਨ ਅਮਰਿੰਦਰ ਸਿੰਘ ਹੁਣਾਂ ਵੇਲੇ, ਤੇ ਉਦੋਂ ਵੀ ਜਿਹੜਾ ਉਸ ਸਮੇਂ ਦੀ ਮਹਿਲਾ ਕਮਿਸ਼ਨ ਸੀ, ਉਹਨਾਂ ਵੀ ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਪ੍ਰਭਾਵ ਹੇਠ ਉਹ ਮਸਲਾ ਬੜਾ ਠਾਲਿਆ ਸੀ। ਉਹ ਬੀਬੀ ਜਿਹੜੇ ਰਹਿ ਚੁੱਕੇ ਨੇ, ਜਿਨ੍ਹਾਂ ਨੂੰ ਇਸ ਸਰਕਾਰ ਨੇ ਧੱਕੇ ਮਾਰ ਕੇ ਕੱਢਿਆ, ਉਹ ਕਹਿੰਦੇ ਸੀ ਕਿ ਅਸੀਂ ਸੈਕਟਰ 17 ਦੇ ਮਟਕਾ ਚੌਂਕ 'ਚ ਭੁੱਖ ਹੜਤਾਲ ਰੱਖਾਂਗੇ। ਉਦੋਂ ਵੀ ਚਰਨਜੀਤ ਚੰਨੀ ਹੋਣਾਂ ਨੂੰ ਟਾਰਗੇਟ ਕੀਤਾ ਗਿਆ। ਹੁਣ ਚਰਨਜੀਤ ਚੰਨੀ ਹੋਣਾਂ ਨੇ ਜਿਹੜਾ ਸਾਫ਼ ਉਹਨਾਂ ਨੇ ਮਾਫੀ ਵੀ ਮੰਗੀ ਆ ਕਿ ਮੇਰੀ ਮਾਵਾਂ ਵਰਗੀ, ਮੇਰੀ ਭੈਣਾਂ ਵਰਗੀ ਬੀਬੀ ਜਗੀਰ ਕੌਰ ਆ, ਤੇ ਅਜਿਹੇ ਲੋਕਾਂ ਨੂੰ ਗਲਤ ਕੀਤਾ ਹੈਗਾ। ਹਾਲਾਂਕਿ ਬੀਬੀ ਜਗੀਰ ਕੌਰ ਨੇ ਵੀ ਕਿਹਾ ਕਿ ਇਹੋ ਜਿਹੇ ਲੋਕਾਂ ਨੂੰ ਕਿਸੇ ਚੈਨਲ ਦੇ ਵਿੱਚ ਦਿੱਤੀ ਇੰਟਰਵਿਊ ਦੌਰਾਨ ਕਿਹਾ ਕਿ ਲੋਕਾਂ ਨੂੰ ਇਹੋ ਜਿਹੀ ਸ਼ਰਮ ਆਉਣੀ ਚਾਹੀਦੀ ਆ ਕਿ ਕੀ ਦਾ ਕੀ ਬਣਾ ਦਿੰਦੇ ਨੇ। ਪਰ ਹੁਣ ਰਾਜਸੀ ਮੁੱਦਾ ਐਡਾ ਵੱਡਾ ਬਣਾ ਦਿੱਤਾ ਗਿਆ ਤੇ ਹੁਣ ਬੀਬੀ ਜਗੀਰ ਕੌਰ ਵੀ ਮਹਿੰਦਰ ਸਿੰਘ ਕੇਪੀ ਜਿਹੜੇ ਜਲੰਧਰ ਤੋਂ shiromani akali dal ਦੇ ਉਮੀਦਵਾਰ ਨੇ, ਉਹਨਾਂ ਦੇ ਹੱਕ ਦੇ ਵਿੱਚ ਇੱਕ ਮੀਟਿੰਗ ਦੇ ਦੌਰਾਨ ਉਹਨਾਂ ਨੇ ਸੰਬੋਧਨ ਕੀਤਾ। ਉਹਨਾਂ ਨੇ ਨਾਮ ਤੇ ਨਹੀਂ ਲਿਆ ਕਿਉਂਕਿ ਵੀਡੀਓ ਵੀ ਵਾਇਰਲ ਹੋਈ ਆ। ਉਹਨਾਂ ਵੀ ਚਰਨਜੀਤ ਚੰਨੀ ਨੂੰ ਹੁਣ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਜਿਹੜੇ ਲੀਡਰ ਨੇ, ਲੀਡਰਾਂ ਨੂੰ ਤੇ ਅਜਿਹੇ ਧਿਆਨ ਰੱਖਣਾ ਚਾਹੀਦਾ ਕਿ ਤੁਹਾਡੀ ਲਾਈਫ ਬੜੀ ਸੈਂਸਿਟਿਵ ਲਾਈਫ ਹੁੰਦੀ ਹੈ, ਬੜੀ ਨਾਜ਼ੁਕ ਹੁੰਦੀ ਹੈ, ਚਾਹੇ ਤੁਹਾਡਾ ਅਦਬ ਦੇ ਨਾਲ ਜਾਂ ਤੁਹਾਡਾ ਲਹਿਜਾ ਜਾਂ ਸਲੀਕਾ ਵਾ, ਪਰ ਇੱਕ ਮਰਿਆਦਾ ਹੁੰਦੀ ਹੈ, ਚਾਹੇ ਤੁਹਾਡੇ ਤੋਂ ਕੋਈ ਛੋਟੀ ਆ ਚਾਹੇ ਕੋਈ ਵੱਡੀ ਆ ਮਾਂ ਭੈਣ, ਉਹਨਾਂ ਨੂੰ ਮਿਲਣ ਦਾ ਜਿਹੜਾ ਸਲੀਕਾ ਨਾ ਉਹ ਸਾਡਾ ਹੁੰਦਾ ਕਿ ਜੇ ਕੋਈ ਛੋਟੀ ਆ ਤੇ ਸਿਰ ਤੇ ਹੱਥ ਦੇ ਕੇ ਪਿਆਰ ਦੇ ਦਿਓ, ਜੇ ਕੋਈ ਵੱਡੀ ਆ ਤੇ ਤੁਸੀਂ ਪੈਰੀਂ ਹੱਥ ਲਾਉਂਦੇ ਹੋ। ਪਰ ਹੁਣ ਇਹ ਗੱਲ ਐਡੀ ਜ਼ਿਆਦਾ ਵਿਗੜ ਗਈ ਆ, ਜਿਸ ਕਰਕੇ ਹੁਣ ਮਹਿਲਾ ਕਮਿਸ਼ਨ ਇਸ ਟਾਈਮ ਨੇ aam aadmi party ਦੇ ਵੱਲੋਂ ਲਗਾਏ ਹੋਏ ਨੇ, ਮੈਡਮ ਰਾਜੀ ਲਾਲੀ ਗਿੱਲ ਨੇ ਉਹਨਾਂ ਦਾ ਨਾਮ, ਉਹਨਾਂ ਨੇ ਨੋਟਿਸ ਕੱਢ ਦਿੱਤਾ ਡੀਜੀਪੀ ਕੋਲ ਵੀ ਮੈਨੂੰ ਭਲਕੇ 2 ਵਜੇ ਤੱਕ ਰਿਪੋਰਟ ਦਿੱਤੀ ਜਾਵੇ ਕਿ ਆਖਰ ਮਸਲਾ ਕੀ ਹੋਣਾ। ਤੇ ਇਸ ਮਸਲੇ ਦੇ ਵਿੱਚ ਕੁਝ ਨਹੀਂ ਆ ਕਾਨੂੰਨੀ ਤੌਰ ਤੇ ਕੋਈ ਕਾਰਵਾਈ, ਕਿਉਂਕਿ ਬੀਬੀ ਜਗੀਰ ਕੌਰ ਤੇ ਨਿਰਭਰ ਕਰਦਾ ਉਹ ਸ਼ਿਕਾਇਤ ਦਿੰਦੇ ਕਿ ਨਹੀਂ ਦਿੰਦੇ। ਹਾਲਾਂਕਿ ਕਹਿਣ ਨੂੰ ਤੇ ਮਹਿਲਾ ਕਮਿਸ਼ਨ ਕਹਿ ਰਿਹਾ ਸੀ ਸੋ ਮੋਟੂ ਲਿਆ ਨੋਟਿਸ, ਪਰ ਜਿੱਥੇ ਸਰਕਾਰ ਇਹੋ ਜਿਹੇ ਕਮਿਸ਼ਨਾਂ ਨੂੰ, ਚਾਹੇ ਉਹ ਸੈਂਟਰ ਲੈਵਲ ਦਾ ਕਮਿਸ਼ਨ ਹੋਵੇ ਚਾਹੇ ਸੂਬਾ ਲੈਵਲ ਦਾ, ਜਦੋਂ ਉਹਨਾਂ ਦੀ ਕੋਈ ਨੁਮਾਇੰਦੇ, ਉਹਨਾਂ ਦੀ ਪਾਰਟੀ ਦੇ ਨੁਮਾਇੰਦਿਆਂ ਵੱਲੋਂ ਇੱਦਾਂ ਦੀ ਕੋਈ ਹਰਕਤ ਕੀਤੀ, ਫਿਰ ਨੋਟਿਸ ਨਹੀਂ ਲਏ ਜਾਂਦੇ। ਜਦੋਂ ਆਪੋਜੀਸ਼ਨ ਪਾਰਟੀ ਦੇ ਲੀਡਰ ਦੇ ਨੋਟਿਸ।
ਹਾਲਾਂਕਿ ਮਹਿਲਾ ਕਮਿਸ਼ਨ ਦੀ ਜ਼ਿੰਮੇਵਾਰੀ ਜੋ ਬਣਦੀ ਹੈ ਉਹ ਹਰ ਤਰ੍ਹਾਂ ਨਹੀਂ ਨਿਭਾਈ ਜਾਂਦੀ, ਕਿਉਂਕਿ ਕਈ ਵਾਰਾਂ ਆਪੋਜੀਸ਼ਨ ਦੇ ਵਿੱਚ ਸੱਤਾ ਧਿਰ ਦੇ ਲੀਡਰਾਂ ਦੀਆਂ ਵੀ ਕਈ ਵੀਡੀਓ ਦੇ ਲੈ ਕੇ ਮਸਲਾ ਚੁੱਕਦੇ ਆ, ਉਦੋਂ ਮਹਿਲਾ ਕਮਿਸ਼ਨ ਸੋ ਮੋਟੋ ਨਹੀਂ ਲੈਂਦਾ।
ਹਾਂ ਬਿਲਕੁਲ, ਕਿਉਂਕਿ ਸਰਕਾਰ ਨੇ ਲਾਏ ਹੁੰਦੇ, ਸਰਕਾਰ ਦਾ ਡਰ ਵੀ ਹੁੰਦਾ। ਜੇ ਤੁਸੀਂ ਕਮਿਸ਼ਨ ਸਰਕਾਰਾਂ ਨੂੰ ਪੈਣ ਲੱਗ ਪਏ ਤੇ ਫਿਰ ਕੁਰਸੀ ਖਤਰੇ 'ਚ ਹੋ ਜਾਂਦੀ ਨਾ। ਇਹ ਤਾਂ ਮਜਬੂਰੀ ਲਾ ਲਓ, ਜਿੰਨੇ ਵੀ ਕਮਿਸ਼ਨ ਹੁੰਦੇ ਨਾ ਹੁਣ ਤੱਕ ਹੈ, ਉਹਨਾਂ ਨੂੰ ਤੁਸੀਂ ਕਹਿ ਸਕਦੇ ਕਿ ਬਿਨਾਂ ਦੰਦਾਂ ਵਾਲੇ ਸ਼ੇਰ ਨੇ, ਚਾਹੇ ਹਿਊਮਨ ਰਾਈਟ ਕਮਿਸ਼ਨ ਹੈ, ਚਾਹੇ ਐਸਸੀ ਕਮਿਸ਼ਨ, ਚਾਹੇ ਬੀਸੀ ਕਮਿਸ਼ਨ, ਜਿੰਨੇ ਵੀ ਕਮਿਸ਼ਨ ਨੇ, ਇਹ ਇਹਨਾਂ ਕੋਲ ਇੰਨੀਆਂ ਜ਼ਿਆਦਾ ਪਾਵਰਾਂ ਦੀ, ਕਿਉਂਕਿ ਸਰਕਾਰ ਇੰਨੇ ਜਦੋਂ ਐਕਟ ਬਣਦੇ ਨੇ ਉਦੋਂ ਇੰਨੇ ਇਹਨਾਂ ਨੂੰ ਸਿਰਫ ਇਹ ਸਿਫਾਰਸ਼ ਹੀ ਕਰ ਸਕਦੇ ਨੇ। ਹੁਣ ਮਸਲਾ ਬਹੁਤ ਜ਼ਿਆਦਾ ਉਲਝ ਗਿਆ, ਕਿਉਂਕਿ ਚਰਨਜੀਤ ਚੰਨੀ ਹੋਣਾ ਨੂੰ ਲੈ ਕੇ ਸਾਰੇ ਉਹਨਾਂ ਦੇ ਦਿਵਾਲੇ ਹੋ ਗਏ ਨੇ। ਇਹ ਮਸਲਾ ਕਾਫੀ ਸੀਰੀਅਸ, ਔਰ ਚਰਨਜੀਤ ਚੰਨੀ ਹੋਣਾ ਨੂੰ ਜਦੋਂ ਕੋਈ ਵੀ ਹੋਵੇ, ਚਾਹੇ ਚਰਨਜੀਤ ਚੰਨੀ ਇਸ ਟਾਈਮ ਉਹਨਾਂ ਦਾ ਮਸਲਾ, ਜਿੰਨੇ ਵੀ ਲੀਡਰ ਉਹਨਾਂ ਨੂੰ ਤੇ ਇਹੋ ਜਿਹੀਆਂ ਚਾਹੇ ਜਨਤਕ ਤੌਰ ਤੇ ਚਾਹੇ ਬੜੀ ਇੱਕ ਮਰਿਆਦਾ ਹੁੰਦੀ ਲੀਡਰ ਦੀ, ਉਹ ਕਿਤੇ ਨਾ ਕਿਤੇ ਜਿਹੜੀ ਭਾਵਨਾ ਵਾ ਸੀ ਉਹ ਉਹਦੇ 'ਚ ਲੱਗਦਾ ਕਿ ਉਹ ਕੰਟਰੋਲ ਨਹੀਂ ਕਰ ਪਾਏ, ਕਿਉਂਕਿ ਉਹਨਾਂ ਨੇ ਪਹਿਲਾਂ ਪੈਰੀ ਹੱਥ ਲਾਇਆ, ਹੱਥ ਜੋੜ ਕੇ ਉਹਨਾਂ ਨੂੰ ਵਿਸ਼ ਕੀਤੀ ਆ। ਹਾਲਾਂਕਿ ਜਦੋਂ ਨਾਮਜ਼ਦਗੀ ਪੱਤਰ ਦਾਖਲ ਕਰਨ ਜਾ ਰਹੇ ਸੀ ਉਹਦੇ 'ਚ ਤੇ ਉਹਨਾਂ ਨੇ ਸਗੋਂ ਬੀਬੀ ਜਗੀਰ ਕੌਰ ਨੇ ਹੀ ਕਿਹਾ ਆਸ਼ੀਰਵਾਦ ਦੇ ਤੌਰ ਤੇ ਮਰ ਜਾਣਿਆ, ਇੰਨਾ ਸ਼ਬਦ ਆ, ਮਰ ਜਾਣਿਆ ਚਮਕੌਰ ਸਾਹਿਬ ਤੋਂ ਅੱਗੇ ਇੱਥੇ ਕਿੱਥੇ ਚੋਣ ਲੜੀ ਜਾ ਰਿਹਾ। ਉਹਦੇ ਸੰਦਰਭ ਦੇ ਵਿੱਚ ਵੀ ਉਹ ਜਿਹੜੀ ਉਹਨਾਂ ਨੇ ਉਹਨਾਂ ਦੀ ਠੋਡੀ ਤੇ ਹੱਥ ਲਾਇਆ ਗਾ ਤੇ ਉਹ ਇਸ਼ੂ ਬਣ ਗਿਆ, ਕਿਉਂਕਿ ਭਾਵੇਂ ਜੇ ਉੱਥੇ ਕੈਮਰੇ ਨਾ ਹੁੰਦੇ ਤੇ ਗੱਲ ਦੱਬੀ ਰਹਿਣੀ ਸੀ। ਹੁਣ ਉਸ ਪਲ ਨੂੰ ਅਜਿਹੀ ਰੰਗਤ ਦਿੱਤੀ ਜਾ ਰਹੀ ਆ, ਸਿਆਸੀ ਰੰਗਤ ਦਿੱਤੀ ਜਾ ਰਹੀ ਆ, ਸੋਸ਼ਲ ਮੀਡੀਆ ਨੇ ਰੀਲਾਂ ਬਣਾ ਦਿੱਤੀਆਂ ਹੈਗੀਆਂ, ਉਹ ਇੱਕ ਲੋਕਾਂ ਵਾਸਤੇ ਗਲਤ ਗੱਲ ਆ ਕਿ ਅਜਿਹੇ ਬਹੁਤ ਦੋਨੇ।
ਇੱਕ ਤਾਂ ਜਿੱਥੇ ਤੁਸੀਂ ਜਿਵੇਂ ਪਹਿਲਾਂ ਦੱਸਿਆ ਹੈ ਕਿ ਲੀਡਰਾਂ ਨੂੰ ਖਾਸ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਪਬਲਿਕ ਲਾਈਫ, ਪਬਲਿਕ ਜਦੋਂ ਵਿੱਚ ਆ ਜਾਂਦੇ ਆ ਲੀਡਰ ਤੇ ਉਹ ਫਿਰ ਪਰਸਨਲ ਕੁਝ ਨਹੀਂ ਰਹਿ ਜਾਂਦਾ, ਸਾਰਾ ਕੁਝ ਪਬਲਿਕਲੀ ਹੋ ਜਾਂਦਾ ਹੈ। ਹਾਲਾਂਕਿ ਸਾਬਕਾ ਮੁੱਖ ਮੰਤਰੀ ਨੂੰ ਸ਼ਾਇਦ ਇਹ ਵੀ ਨਹੀਂ ਭੁੱਲਣਾ ਚਾਹੀਦਾ ਸੀ ਕਿ ਪਹਿਲਾਂ ਵੀ ਉਹਨਾਂ ਉੱਤੇ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਦੋਸ਼ ਨੇ, ਕਈਆਂ ਨੇ ਤਾਂ ਉਹਨਾਂ ਦੇ ਵਿਰੋਧੀਆਂ ਨੇ ਆਪਦਿਆਂ ਨੇ ਜਲੰਧਰ ਦੇ ਵਿੱਚ ਪੋਸਟਰ ਤੱਕ ਲਗਾ ਦਿੱਤੇ ਸੀ, ਅਜਿਹੇ ਮਸਲਿਆਂ 'ਚੋਂ ਪਹਿਲਾਂ ਹੀ ਘਿਰਦੇ ਦਿਖਾਈ ਦੇ ਰਹੇ ਸੀ।
ਦੇਖੋ, ਸਭ ਤੋਂ ਵੱਡੀ ਗੱਲ ਚਰਨਜੀਤ ਚੰਨੀ ਸਾਹਿਬ ਨੂੰ ਇਹ ਸਮਝਣਾ ਚਾਹੀਦਾ ਕਿ ਓਨੇ ਤੁਹਾਡੇ ਵਿਰੋਧੀ ਦੂਜੀਆਂ ਪਾਰਟੀਆਂ 'ਚ ਨਹੀਂ ਬੈਠੇ ਜਿੰਨੇ ਵਿਰੋਧੀ ਤੁਹਾਡੇ ਕਾਂਗਰਸ ਪਾਰਟੀ 'ਚ ਬੈਠੇ ਨੇ। ਤੇ ਬੜਾ ਕਿਉਂਕਿ ਤੁਸੀਂ ਪਹਿਲਾਂ ਹਿੱਟ ਲਿਸਟ ਤੇ ਹੋ, ਲੋਕਾਂ ਨੇ ਫਿਰ ਉਹ ਫੋਟੋਆਂ ਕੱਢਤੀਆਂ ਜਿਸ ਉਹ ਇੱਕ ਲੜਕੀ ਦੀ ਫੋਟੋ ਲੋਕੀ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਬਦਨਾਮ ਕਰਦੇ ਤੇ ਕਿਸੇ ਦੀ ਇਹ ਵੀ ਨਹੀਂ ਦੇਖਦੇ ਕਿ ਕੋਈ ਧੀ ਭੈਣ ਆ ਗਈ, ਉਹ ਵੀ ਨਾਲ ਬਦਨਾਮ ਅਸੀਂ ਬਿਨਾਂ ਵਜ੍ਹਾ ਤੋਂ ਕਰ ਰਹੇ ਹਾਂ। ਹਾਲਾਂਕਿ ਉਦੋਂ ਵੀ ਉਹਨੇ ਕਿਹਾ ਸੀ ਕਿ ਇਹ ਤੇ ਮੇਰੇ ਰਿਸ਼ਤੇਦਾਰ ਕੁੜੀ ਆਈ, ਉਹ ਇੱਕ ਫੋਟੋ ਜਿਹਦੇ 'ਚ ਗੱਲ ਵਕੜੀ ਦਿਖਾਈ ਆ, ਉਹਨੂੰ ਵੀ ਬੜਾ ਲੋਕਾਂ ਨੇ ਮੁੱਦਾ ਬਣਾ ਲਿਆ। ਫਿਰ ਉਹ ਜਿਹੜੇ ਤੁਸੀਂ ਕਹਿ ਰਹੇ ਕਿ ਸੋਚ ਸਮਝ ਕੇ ਕਰਨਾ ਚਾਹੀਦਾ, ਕਿਉਂਕਿ ਤੁਹਾਡੇ ਆਪਣੇ ਜਿਹੜੇ ਫਿਲੌਰ ਤੋਂ MLA ਨੇ ਵਿਕਰਮਜੀਤ ਸਿੰਘ ਚੌਧਰੀ, ਉਹਨਾਂ ਨੇ ਤੇ ਆਪਣੇ ਹਲਕੇ ਦੇ ਵਿੱਚ, ਉਹਨਾਂ ਦੇ ਹਲਕੇ ਦੇ ਵਿੱਚ ਬਹੁਤ ਸਾਰਾ ਘਰ ਘਰ ਚੰਗੀ ਗੱਲ ਤੇ ਕੌਣ ਕਰਦਾ ਗੰਦੀ ਗੱਲ, ਇਦਾਂ ਦੇ ਪੋਸਟਰ ਲਾ ਦਿੱਤੇ ਸੀ। ਹੁਣ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਚਿੱਠੀ ਲਿਖ ਦਿੱਤੀ ਆ ਕਿ ਜਿਹੜੇ ਬੀਬੀ ਜਗੀਰ ਕੌਰ ਨੇ 3 ਦਫਾ ਪ੍ਰਧਾਨ ਰਹਿ ਚੁੱਕੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਨੇ, ਸੂਬੇ ਦੇ ਵਜ਼ੀਰ ਰਹਿ ਚੁੱਕੇ ਨੇ, ਤੇ ਉਹ ਔਰਤਾਂ ਦਾ ਮਸਲਾ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਔਰ ਲਾਜ਼ਮੀ ਤੌਰ ਤੇ ਕਿਉਂਕਿ ਚਰਨਜੀਤ ਚੰਨੀ ਉਹਨਾਂ ਦੀ ਭਾਵੇਂ ਭਾਵਨਾਵਾਂ ਨਹੀਂ ਹੋਰ ਸੀ, ਉਹਨਾਂ ਦੀ ਕੋਈ ਇੱਦਾਂ ਦੀ ਭਾਵਨਾ ਨਹੀਂ ਸੀ ਜਿਹਨੂੰ ਮੁੱਦਾ ਬਣਾਇਆ ਜਾਣਾ ਚਾਹੀਦਾ, ਲੇਕਿਨ ਉਹ ਬੁਰੀ ਤਰ੍ਹਾਂ ਫਸ ਗਏ ਨੇ ਤੇ ਇਸ ਕਰਕੇ ਸਾਰੀਆਂ ਪਾਰਟੀਆਂ ਨੇ ਉਹਨਾਂ ਨੂੰ ਘੇਰ ਲਿਆ ਔਰ ਉਹਨਾਂ ਦੀ ਚੋਣ ਪ੍ਰਚਾਰ ਤੇ ਵੀ ਅਸਰ ਪੈ ਗਿਆ। ਤੇ ਚਰਨਜੀਤ ਚੰਨੀ ਨੂੰ ਚਾਹੀਦਾ ਕਿ ਇਹੋ ਜਿਹੀਆਂ, ਚਾਹੇ ਤਾਂ ਤੁਸੀਂ ਅਦਬ ਦੇ ਨਾਲ ਕੀਤਾ, ਬੜੇ ਮਾਨ ਸਨਮਾਨ ਦੇ ਕੀਤਾ, ਲੇਕਿਨ ਇਹ ਇਸ਼ੂ ਐਡਾ ਵੱਡਾ ਬਣ ਗਿਆ ਜਿਸ ਕਰਕੇ ਉਹਨਾਂ ਦਾ ਇਸ ਜਲੰਧਰ ਚੋਣ ਦੇ ਵਿੱਚ ਨੁਕਸਾਨ ਵੀ ਹੋ ਸਕਦਾ, ਕਾਂਗਰਸ ਪਾਰਟੀ ਤੇ ਵੀ ਅਸਰ ਪੈ ਸਕਦਾ, ਕਿਉਂਕਿ ਵਿਰੋਧੀ ਉਹਨੂੰ ਘੇਰਨਗੇ। ਤੇ ਇਸ ਕਰਕੇ ਜਿਹੜੇ ਵੀ ਲੀਡਰ ਨੇ ਖਾਸ ਕਰਕੇ ਉਹਨਾਂ ਨੂੰ ਤੇ ਇਹ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ। ਹਾਲਾਂਕਿ ਉਹਨਾਂ ਨੇ ਮਾਫੀ ਵੀ ਮੰਗੀ ਹੈਗੀ ਕਿ ਮੇਰੀ ਕੋਈ ਇੱਦਾਂ ਦੀ ਭਾਵਨਾ ਹੈ, ਅਸੀਂ ਬੜੇ ਪੁਰਾਣੇ ਇੱਕ ਦੂਜੇ ਨੂੰ ਮਿਲਦੇ ਆ ਅਦਬ ਦੇ ਨਾਲ, ਮੇਰੀ ਮਾਵਾਂ ਵਰਗੀ ਆ, ਮੇਰੀ ਭੈਣਾਂ ਵਰਗੀ ਆ, ਲੇਕਿਨ ਜਦੋਂ ਇਹੋ ਜਿਹਾ ਵਿਵਾਦ ਖੜਾ ਹੋ ਜਾਂਦਾ ਜਾਂ ਤੁਹਾਡੇ ਕੋਲ ਅਣਜਾਣੇ ਦੇ ਵਿੱਚ ਹੋਇਆ, ਤੁਹਾਡੀ ਕੋਈ ਭਾਵਨਾਵਾਂ ਨਹੀਂ ਸੀ, ਲੇਕਿਨ ਹੁਣ ਤੁਸੀਂ ਬੁਰੀ ਤਰ੍ਹਾਂ ਫਸ ਗਏ ਹੋ, ਤੁਹਾਡੀ ਪਾਰਟੀ ਵੀ ਫਸ ਗਈ ਔਰ ਲਾਜ਼ਮੀ ਤੌਰ ਤੇ ਇਸ ਦਾ ਚੋਣ ਪ੍ਰਚਾਰ ਤੇ ਵੀ ਅਸਰ ਪੈਣਾ ਲਾਜ਼ਮੀ ਆ, ਕਿਉਂਕਿ ਚਾਹੇ ਤੁਸੀਂ ਲੱਖ ਵਾਰਾਂ ਮਾਫੀ ਮੰਗੋ, ਲੇਕਿਨ ਜੇ ਜੋ ਚੀਜ਼ਾਂ ਔਨ ਰਿਕਾਰਡ ਆ ਜਾਂਦੀਆਂ, ਜੋ ਚੀਜ਼ਾਂ ਪੇਸ਼ ਕੀਤੀਆਂ ਜਾਂਦੀਆਂ, ਜੋ ਚੀਜ਼ਾਂ ਬਣਾ ਕੇ ਪੇਸ਼ ਕੀਤੀਆਂ ਜਾਂਦੀਆਂ, ਜੋ ਚੀਜ਼ਾਂ ਸ਼ਰਾਰਤ ਕਰਕੇ ਪੇਸ਼ ਕੀਤੀਆਂ ਜਾਂਦੀਆਂ, ਉਸ ਤੋਂ ਤੁਸੀਂ ਖਹਿੜਾ ਨਹੀਂ ਛਡਵਾ ਸਕਦੇ ਆ। ਹੁਣ ਇਸ ਮਸਲੇ ਦੇ ਵਿੱਚ ਪੰਜਾਬ ਰਾਜ ਮਹਿਲਾ ਕਮਿਸ਼ਨ, ਕਿਉਂਕਿ aam aadmi party ਦੀ ਸਰਕਾਰ ਆ, ਉਹਨਾਂ ਵੱਲੋਂ ਥਾਪੇ ਗਏ ਨੇ ਚੇਅਰਪਰਸਨ, ਉਹਨਾਂ ਨੇ ਚਿੱਠੀ ਕੱਢ ਦਿੱਤੀ ਹੈ ਕਿ ਲਾਜ਼ਮੀ ਤੌਰ ਤੇ ਕਿ ਇਹ ਬਹੁਤ ਹੀ ਮੰਦਭਾਗੀ ਹੈ, ਔਰਤ ਦਾ ਸਤਿਕਾਰ ਨਹੀਂ, ਉਹਨਾਂ ਵੀਡੀਓ ਨਾਲ ਅਟੈਚ ਕਰ ਦਿੱਤੀ ਹੈ। ਤੇ ਉੱਥੇ ਮਹਿਲਾ ਕਮਿਸ਼ਨ ਦੇ ਦਫ਼ਤਰ ਜੇ ਤੇ ਪੁਰਾਣੀਆਂ ਫਾਈਲਾਂ ਵੀ ਬੋਲਦੀਆਂ ਨੇ ਜਦੋਂ ਪਹਿਲੇ ਵਾਲੇ ਕਮਿਸ਼ਨ ਦੇ ਚੇਅਰਪਰਸਨ ਰਹਿ ਚੁੱਕੇ ਨੇ। ਇਸ ਕਰਕੇ ਮੈਨੂੰ ਲੱਗਦਾ ਕਿ ਅਰਵਿੰਦ ਜਿਹੜੇ ਚਰਨਜੀਤ ਚੰਨੀ ਸਾਹਿਬ ਨੇ, ਉਹ ਖੁਦ ਹੀ ਬੁਰੀ ਤਰ੍ਹਾਂ ਫਸ ਗਏ ਨੇ। ਉਹਨਾਂ ਨੂੰ ਅਜਿਹੀਆਂ, ਚਾਹੇ ਉਹਨਾਂ ਦੀ ਕੋਈ ਭਾਵਨਾਵਾਂ ਨਹੀਂ ਸੀ, ਲੇਕਿਨ ਜਿਹੜੀ ਹੁਣ ਹਰਕਤ ਪੇਸ਼ ਕੀਤੀ ਗਈ ਹੈ ਜਾਂ ਇਸ ਤੇ ਸਿਆਸਤ ਹੋ ਰਹੀ ਆ, ਉਹ ਬੁਰੀ ਤਰ੍ਹਾਂ ਫਸ ਗਏ। ਹੁਣ ਉਹ ਕਿਵੇਂ ਖਹਿੜਾ ਛੁਡਵਾਉਂਦੇ ਨੇ, ਉਹਦਾ ਅਸਰ ਤੇ ਪਏਗਾ। ਹੁਣ ਲਾਜ਼ਮੀ ਤੌਰ ਤੇ ਜਿੱਥੇ ਵੀ ਹੁਣ ਕਾਂਗਰਸ ਪਾਰਟੀ ਦੇ ਲੀਡਰ ਨੇ, ਚਾਹੇ ਹੁਸ਼ਿਆਰਪੁਰ ਤੋਂ ਉਹਨਾਂ ਦੇ ਜਾਮਨੀ ਗੋਮਰ ਚੋਣ ਲੜ ਰਹੇ ਨੇ, ਚਾਹੇ ਫਰੀਦਕੋਟ ਤੋਂ ਅਮਰਜੀਤ ਕੌਰ ਸਾਹੋਕੇ ਲੜ ਰਹੇ ਨੇ, ਜਾਂ ਜਿਹੜੇ ਬਾਕੀ ਕੈਂਡੀਡੇਟ ਨੇ, ਜਿਹੜੇ ਕੈਂਡੀਡੇਟ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਰਹੇ, ਉਹਨਾਂ ਦੀਆਂ ਧਰਮ ਪਤਨੀਆਂ, ਉਹਨਾਂ ਦੀਆਂ ਭੈਣਾਂ, ਉਹਨਾਂ ਦੀਆਂ ਧੀਆਂ ਚੋਣ ਪ੍ਰਚਾਰ 'ਚ ਰੁੱਝੀਆਂ ਹੋਈਆਂ ਨੇ। ਉਹ ਚੋਣ ਪ੍ਰਚਾਰ ਵੇਲੇ ਆਪਣੇ ਆਪਣੇ ਉਮੀਦਵਾਰਾਂ ਵਾਸਤੇ ਵੋਟਾਂ ਮੰਗ ਰਹੇ ਨੇ ਤੇ ਲਾਜ਼ਮੀ ਤੌਰ ਤੇ ਉੱਥੇ ਦੂਜੀਆਂ ਪਾਰਟੀਆਂ ਦੇ ਅਗਰ ਵੋਟਰ ਉਹਨਾਂ ਨੂੰ ਟੱਕਰ ਪਏ, ਉਹ ਇਸ ਮਸਲੇ ਤੇ ਜਵਾਬ ਮੰਗਣਗੇ ਵੀ ਇਹ ਸਾਨੂੰ ਦੱਸਿਆ ਜਾਵੇ ਕਿ ਤੁਹਾਡੇ ਜਿਹੜੇ ਜਲੰਧਰ ਤੋਂ ਕੈਂਡੀਡੇਟ ਨੇ ਉਹ ਕਰ ਕੀ ਰਹੇ ਨੇ। ਹੁਣ ਕਿਹਨੂੰ ਸਮਝਾਓਗੇ, ਕਿਹਨੂੰ ਕਿਹਨੂੰ ਸਮਝਾਓਗੇ ਤੇ ਕਿਹਨੂੰ ਕਿਹੜੇ ਸਮਝ ਚੁੱਕੇ ਨੇ? ਇਹ ਤੇ ਹੁਣ ਵੋਟਾਂ ਵਾਲੇ ਦਿਨ ਤੱਕ ਇਸ ਤੇ ਸਿਆਸਤ ਹੁੰਦੀ ਰਹੇਗੀ, ਚਾਹੇ ਉਹ ਸਿਆਸਤ ਨੂੰ ਚੰਗੀ ਕਹੋ ਚਾਹੇ ਮਾੜੀ ਕਰੋ, ਕਿਉਂਕਿ ਹਿੰਦੁਸਤਾਨ ਦੀ ਸਿਆਸਤ ਕਦੇ ਵੀ ਚੰਗੀ ਨਹੀਂ ਰਹੀ। ਉਹ ਤੇ ਸਿਆਸਤ ਤਾਂ ਹਮੇਸ਼ਾ ਮਾੜੀ ਰਹੀ ਆ, ਉਹ ਤੇ ਹਮੇਸ਼ਾ ਦੂਜਿਆਂ ਨੂੰ ਨਿੰਦ ਕੇ, ਭੰਡ ਕੇ ਆਪਣੇ ਉੱਲੂ ਸਿੱਧੇ ਕੀਤੇ ਜਾਂਦੇ ਨੇ। ਤੇ ਚਰਨਜੀਤ ਚੰਨੀ, ਕਿਉਂਕਿ ਕਾਂਗਰਸ ਜਦੋਂ ਪੰਜਾਬ ਦੇ ਲੋਕ ਸਭਾ ਦੀ ਗੱਲ ਕੀਤੀ ਜਾਵੇ ਨਾ, ਤੇ ਉਦੋਂ ਕਹਿੰਦੇ ਕਿ 13 ਚੋਂ ਕਾਂਗਰਸ ਪਾਰਟੀ ਦੇ ਜਿੱਤਣ ਦੇ ਚਾਂਸ ਕਿਹੜੇ ਨੇ। ਉਹਨਾਂ ਜਦੋਂ ਜਿੱਤਣ ਦੇ ਚਾਂਸ ਵਾਲੀਆਂ ਸੀਟਾਂ ਦੀ ਗੱਲ ਕੀਤੀ ਜਾਂਦੀ ਆ, ਉਹਦੇ 'ਚ ਚਰਨਜੀਤ ਸਿੰਘ ਚੰਨੀ ਹੋਣਾਂ ਦਾ ਨਾਮ ਆਉਂਦਾ ਕਿ ਉਹ ਵੀ ਜਿੱਤ ਸਕਦੇ ਨੇ। ਪਰ ਆਹ ਜਿਹੜੀ ਮੁੱਦੇ ਨੂੰ ਇੱਕ ਵੱਡਾ ਮੁੱਦਾ ਬਣਾਇਆ ਗਿਆ ਜੋ ਬਣਨਾ ਨਹੀਂ ਚਾਹੀਦਾ ਸੀ, ਲੇਕਿਨ ਸਿਆਸਤ ਦੇ ਵਿੱਚ ਬਹੁਤ ਕੁਝ ਹੋ ਜਾਂਦਾ, ਬਹੁਤ ਕੁਝ ਕਰਵਾਇਆ ਜਾਂਦਾ, ਉਹਦੇ ਪਿੱਛੇ ਬਹੁਤ ਸਾਰੀਆਂ ਤਾਕਤਾਂ ਆ ਜਾਂਦੀਆਂ ਨੇ। ਹੁਣ ਤੇ ਜ਼ਮਾਨਾ ਹੀ ਸੋਸ਼ਲ ਮੀਡੀਆ ਦਾ, ਉੱਤੇ ਤੇ ਗਾਣੇ ਬਣ ਚੁੱਕੇ ਹੋ ਗਏ ਨੇ ਕਿ ਪੂਜਾ ਕਿਵੇਂ ਆ, ਪਤਾ ਨਹੀਂ ਕੀ ਕੀ ਕੁਝ ਬਣਾ ਦਿੱਤਾ ਗਿਆ। ਤੇ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਚਰਨਜੀਤ ਸਿੰਘ ਚੰਨੀ ਹੋਣਾਂ ਤੇ ਨਿਰਭਰ ਕਰਦਾ ਕਿ ਉਹ ਕਿੰਨਾ ਖਹਿੜਾ ਛਡਾਉਂਦੇ ਨੇ। ਹੁਣ ਮਹਿਲਾ ਕਮਿਸ਼ਨ ਨੇ ਨੋਟਿਸ ਤੇ ਤਲਬ ਕਰ ਲਿਆ ਡੀਜੀਪੀ ਨੂੰ ਕਿ ਮੈਨੂੰ ਰਿਪੋਰਟ ਦਿੱਤੀ ਜਾਵੇ। ਹੁਣ ਇਸ ਮਸਲੇ ਦੇ ਵਿੱਚ ਉਹਨੂੰ ਵਿਚਾਰਨ ਵਾਲੀ ਗੱਲ ਆ ਕਿ ਕਮਿਸ਼ਨ ਕਰ ਕੀ ਸਕਦਾ, ਕਿਉਂਕਿ ਡੀਜੀਪੀ ਨੇ ਜਿੰਨੀਆਂ ਵੀਡੀਓਆਂ ਜੋ ਵੀ ਆ, ਸਟੇਟਮੈਂਟ ਉਹ ਜੋ ਵੀ ਕੁਝ ਉਹ ਭੇਜ ਦੇਣਗੇ, ਉਹ ਤਾਂ ਆਲਰੇਡੀ ਮਹਿਲਾ ਕਮਿਸ਼ਨ ਦੇਖ ਚੁੱਕੇ ਨੇ। ਇਹਦੇ 'ਚ ਕਿ ਬੀਬੀ ਜਗੀਰ ਕੌਰ ਜਾਂ ਕੋਈ ਥਰਡ ਪਾਰਟੀ ਸ਼ਿਕਾਇਤ ਕਰੇਗਾ, ਉਸ ਤੋਂ ਬਾਅਦ ਹੀ ਕਾਰਵਾਈ ਹੋ ਸਕਦੀ ਨਾ। ਹਾਲਾਂਕਿ ਜਦੋਂ ਦਿੱਲੀ ਦੇ ਵਿੱਚ ਨਿਰਭਿਆ ਕਾਂਡ ਹੋਇਆ ਸੀ, ਉਦੋਂ ਜਸਟਿਸ ਵਰਮਾ ਦੀ ਅਗਵਾਈ 'ਚ ਇੱਕ ਕਮਿਸ਼ਨ ਬਣਿਆ ਸੀ, ਉਹਨਾਂ ਨੇ ਬਹੁਤ ਜ਼ਿਆਦੀਆਂ ਰਿਕਮੈਂਡੇਸ਼ਨਸ ਦਿੱਤੀਆਂ ਸੀ। ਮਤਲਬ ਕਹਿ ਸਕਦੇ ਕਿ ਔਰਤਾਂ ਨੂੰ ਲੈ ਕੇ ਉਹ ਜਿਹੜਾ ਕਾਨੂੰਨ ਆ ਬਹੁਤ ਪਾਵਰਫੁਲ ਹੋ ਚੁੱਕਾ। ਉਹਦੇ 'ਚ ਤੇ ਇਹ ਵੀ ਆ ਸੰਦੀਪ ਕਿ ਜੇ ਤੁਸੀਂ ਕਿਸੇ ਮਾਈ ਭੈਣ ਨੂੰ, ਬੀਬੀ ਨੂੰ ਜਾਂ ਓਪਰੀ ਬੰਦੇ ਨੂੰ ਲੰਘਦੇ ਲੰਘਾਉਂਦੇ ਕਿਸੇ ਤੁਸੀਂ 10 ਸੈਕਿੰਡ ਵੀ ਦੇਖ ਲਿਆ ਨਾ, ਉਹ ਪੁਲਿਸ ਨੂੰ ਕੰਪਲੇਂਟ ਦੱਸਦੇ, ਤੁਹਾਡੇ ਤੇ ਪਰਚਾ ਦਰਜ ਹੋ ਸਕਦਾ। ਤੁਸੀਂ ਕਿਸੇ ਨੂੰ ਘੂਰਦੇ ਹੋ ਤਾਂ ਵੀ ਪਰਚਾ ਦਰਜ ਹੋ ਸਕਦਾ। ਉਹ ਬਹੁਤ ਕਾਨੂੰਨ ਅਜਿਹਾ ਬਣ ਗਿਆ। ਹੁਣ ਇਹ ਜਿਹੜਾ ਮਸਲਾ ਇਹ ਤੇ ਹੁਣ ਨਿਰਭਰ ਕਰਦਾ ਕਿ ਕੀ ਇਸ ਤੇ ਇਹ ਪੰਜਾਬ ਦਾ ਮੁੱਦਾ ਹੈ, ਇਸ ਤੇ ਸਿਆਸਤ ਹੋਣੀ ਚਾਹੀਦੀ ਹੈ, ਇਹ ਗੰਦਲੀ ਸਿਆਸਤ ਹੋਣੀ ਚਾਹੀਦੀ ਹੈ।
ਜਿੱਥੇ ਇਹ ਮੁੱਦੇ ਦੇ ਉੱਤੇ ਸਿਆਸਤ ਹੋ ਰਹੀ ਹੈ, ਉੱਥੇ ਹੀ ਇੱਕ ਹੋਰ ਵੀਡੀਓ ਜਿਹੜੀ ਕਿ ਬਿਕਰਮ ਸਿੰਘ ਮਜੀਠੀਆ ਨੇ ਸਭ ਤੋਂ ਪਹਿਲਾਂ ਸਾਂਝੀ ਕੀਤੀ ਔਰ ਕਿਹਾ ਕਿ ਚੋਣ ਕਮਿਸ਼ਨ ਨੂੰ ਕਾਰਵਾਈ ਸਖਤ ਕਰਨੀ ਚਾਹੀਦੀ ਹੈ। ਉਹ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਹਲਕਾ ਸਨੌਰ ਤੋਂ aam aadmi party ਦੇ ਨੇ, ਡਾਕਟਰ ਬਲਬੀਰ ਸਿੰਘ ਦੇ ਲਈ ਆਪਣੇ ਕੈਂਡੀਡੇਟ ਦੇ ਲਈ ਪ੍ਰਚਾਰ ਕਰ ਰਹੇ ਸਨ, ਪਰ ਜੱਗੋ ਤੇਰਵੀਂ ਉਦੋਂ ਹੋ ਗਈ ਜਦੋਂ ਕਹਿੰਦੇ ਕਿ ਪੱਤਰਕਾਰਾਂ ਨੇ, ਸਥਾਨਕ ਪਟਿਆਲੇ ਦਿਆਂ ਨੇ ਡੀਸੀ ਦਫ਼ਤਰ ਦੇ ਬਾਹਰ ਉਹਨਾਂ ਦੀ ਪਾਇਲਟ ਗੱਡੀ ਦੇ ਵਿੱਚ aam aadmi party ਦੇ ਪ੍ਰਚਾਰ ਦੀ ਸਮੱਗਰੀ ਦੇਖੀ ਗਈ, ਝੰਡੇ ਦੇਖੇ ਗਏ, ਪੋਸਟਰ ਦੇਖੇ ਗਏ। ਕਹਿੰਦੇ ਸਰਾਸਰ ਗਲਤ ਹੈ, ਚੋਣ ਜਾਬਤੇ ਦੀਆਂ ਧੱਜੀਆਂ ਉਡਾ ਦਿੱਤੀਆਂ ਨੇ ਐਮਐਲਏ ਪਠਾਨ ਮਾਜਰਾ ਨੇ।
ਦੇਖੋ, ਵਿਵਾਦ ਦਾ ਦੂਜਾ ਨਾਮ ਹੈਗਾ ਹਰਮੀਤ ਸਿੰਘ ਪਠਾਨ ਮਾਜਰਾ, ਵਿਵਾਦ ਦਾ ਦੂਜਾ ਨਾਮ ਹੈਗਾ ਐਮਐਲਏ ਪਠਾਨ ਮਾਜਰਾ। ਉਹਦੇ ਵਾਸਤੇ ਤਾਂ ਕੋਈ ਨਵੀਂ ਗੱਲ ਨਹੀਂ, ਕਿਉਂਕਿ ਉਹ ਆਪਣੇ ਆਪ ਨੂੰ ਬਹੁਤ ਪਾਵਰਫੁੱਲ ਐਮਐਲਏ ਸਮਝਦੇ ਨੇ ਕਿ ਮੇਰੀ ਬਹੁਤ ਤੂਤੀ ਬੋਲਦੀ ਆ ਸਨੌਰ ਤੋਂ ਲੈ ਕੇ ਤੇ ਰੋਪੜ ਦੀਆਂ ਪਹਾੜੀਆਂ ਤੱਕ। ਤੇ ਉਹਨਾਂ ਵਾਸਤੇ ਕੋਈ ਨਵੀਂ ਗੱਲ ਨਹੀਂ ਹੈ ਕਿ ਕਾਨੂੰਨ ਦੀਆਂ ਧੱਜੀਆਂ ਉਡਾਉਣੀਆਂ ਜਾਂ ਧੌਂਸ ਜਾਂ ਸਿਆਸਤ ਦਾ ਐਮਐਲਏ ਪੁਣੇ ਦਾ ਨਸ਼ਾ, ਜਦੋਂ ਸਿਰ ਚੜ੍ਹ ਕੇ ਬੋਲਦਾ ਨਾ ਜੀ, ਉਦੋਂ ਉਹ ਸੰਵਿਧਾਨ ਨੂੰ, ਕਾਨੂੰਨ ਨੂੰ ਤੇ ਭਾਰਤੀ ਚੋਣ ਕਮਿਸ਼ਨ ਵੱਲੋਂ ਲਗਾਏ ਜਾਂਦੇ ਮਾਡਲ ਕੋਡ ਆਫ ਕੰਡਕਟ ਨੂੰ ਕੁਝ ਨਹੀਂ ਸਮਝਦਾ। ਉਹ ਜੁੱਤੀ ਦੀ ਨੋਕ ਤੇ ਸਮਝਣ ਵਾਲੇ ਲੋਕ ਨੇ, ਕਿਉਂਕਿ ਹੁਣ ਸਾਰਿਆਂ ਨੂੰ ਪਤਾ ਕਿ ਚੋਣ ਕਮਿਸ਼ਨ ਵੀ ਹੁਣ ਨਾ ਉਹ ਹੋ ਗਿਆ ਡਰਪੋਕ ਜਿਹਾ ਹੋ ਗਿਆ, ਉਹਨਾਂ 'ਚ ਵੀ ਕਾਰਵਾਈ ਕਰਨ ਦੀ ਕੋਈ ਹਿੰਮਤ ਨਹੀਂ ਆ, ਉਹਨਾਂ ਨੂੰ ਵੀ ਕੁਰਸੀਆਂ ਪਿਆਰੀਆਂ ਹੋ ਗਈਆਂ ਨੇ, ਕਿਉਂਕਿ ਹੁਣ ਕਮਿਸ਼ਨ ਦੇ ਵਿੱਚ ਉਹ ਅਫਸਰ ਲਾਏ ਜਾਂਦੇ ਨੇ ਮੋਸਟਲੀ ਰਿਟਾਇਰ ਤੇ ਮੋਸਟਲੀ ਜੀ ਹਜੂਰ ਵਾਲੇ। ਹਾਲਾਂਕਿ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ, ਇਹ ਤੇ ਪਟਿਆਲੇ ਦੇ ਜਿਹੜੇ ਰਿਟਰਨਿੰਗ ਅਫਸਰ ਆ, ਚੋਣ ਅਫਸਰ ਨੇ, ਉਹਨਾਂ ਨੂੰ ਤੇ ਤੁਰੰਤ ਨੋਟਿਸ ਲੈਣਾ ਚਾਹੀਦਾ ਹੈ। ਔਰ ਜਿਹੜੀ ਸਰਕਾਰੀ ਗੱਡੀ ਦੇ ਵਿੱਚ ਝੰਡੀਆਂ ਰੱਖੀਆਂ ਨਾ aam aadmi party ਦਾ, ਉਹ ਗੱਡੀ ਨੂੰ ਉਹ ਕਰ ਲੈਣਾ ਚਾਹੀਦਾ ਸੀ, ਨਾਮਜ਼ਦ ਕਰ ਲੈਣਾ ਚਾਹੀਦਾ ਸੀ, ਉਹਨੂੰ ਪੁਲਿਸ ਨੂੰ ਕਬਜ਼ੇ 'ਚ ਲੈ ਲੈਣਾ ਚਾਹੀਦਾ। ਔਰ ਜਿਹੜਾ ਉਸ ਗੱਡੀ ਦੇ ਵਿੱਚ ਹਰ ਆਈਓ ਚੱਲ ਰਿਹਾ, ਜੋ ਵੀ ਉਹ ਥਾਣੇਦਾਰ ਹੋਊਗਾ, ਚਾਹੇ ਐਸਆਈ ਚਾਹੇ ਸਬ ਇੰਸਪੈਕਟਰ, ਇੰਸਪੈਕਟਰ, ਉਹਨਾਂ ਤੇ ਸਸਪੈਂਡ ਕਰਨਾ ਚਾਹੀਦਾ। ਹੁਣ ਸਵਾਲ ਹੈ ਕਿ ਬਿਕਰਮ ਸਿੰਘ ਮਜੀਠੀਆ ਹੁਣਾਂ ਨੂੰ ਮੁੱਦਾ ਮਿਲ ਗਿਆ, ਔਰ ਮੁੱਦਾ ਵੀ ਜਾਇਜ਼ ਆ, ਕਿਉਂਕਿ ਜਦੋਂ ਇਹਦਾ ਮਤਲਬ ਹੈ ਕਿ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੋ ਰਹੀ ਆ, ਔਰ ਹਰ ਕੈਂਡੀਡੇਟ ਦੇ ਨਾਲ ਤਿੰਨ ਤਿੰਨ ਤਰ੍ਹਾਂ ਦੇ ਸੰਦੀਪ ਹੁੰਦੇ ਨੇ ਅਬਜ਼ਰਵਰ। ਇੱਕ ਜਨਰਲ ਅਬਜ਼ਰਵਰ ਹੁੰਦਾ, ਇੱਕ ਖਰਚਾ ਅਬਜ਼ਰਵਰ ਹੁੰਦਾ, ਇੱਕ ਪੁਲਿਸ ਦਾ ਆਫੀਸਰ ਹੁੰਦਾ, ਫਿਰ ਮਾਈਕਰੋ ਲੈਵਲ ਦੇ ਉਹ ਸਾਰੇ ਕੈਂਡੀਡੇਟ ਦੇ ਨਾਲ ਹੁੰਦੇ ਕਿ ਇਹਨੇ ਕੀ ਕੁਝ ਬੋਲਿਆ, ਕੀ ਕੁਝ ਰਿਕਾਰਡ ਕੀਤਾ, ਕਿੰਨਾ ਖਰਚਾ ਕੀਤਾ, ਕਿੰਨੀਆਂ ਝੰਡੀਆਂ, ਕਾਨੂੰਨ ਵਿਵਸਥਾ, ਇਹ ਸਾਰੇ ਦੂਜੇ ਸਟੇਟਾਂ ਤੋਂ ਆਏ ਨੇ। ਔਰ ਉੱਥੇ ਲੋਕਲ ਚੋਣ ਕਮਿਸ਼ਨ, ਕਿਉਂਕਿ ਇਸ ਟਾਈਮ ਜਿਹੜੇ ਸਰਕਾਰ, ਪੰਜਾਬ ਸਰਕਾਰ aam aadmi party ਦੀ ਸਰਕਾਰ ਨਹੀਂ ਹੈ, ਇਸ ਸਮੇਂ ਸਾਰਾ ਚੋਣ ਕਮਿਸ਼ਨ ਦੀ ਸਰਕਾਰ ਆ। ਤੇ ਅਜਿਹੀ ਸਥਿਤੀ ਵਿੱਚ ਸੂਬਾ ਦੇ ਜਿਹੜੇ ਮੁੱਖ ਚੋਣ ਅਧਿਕਾਰੀ ਐਸ ਬੰਸੀ ਸਾਹਿਬ ਨੂੰ ਨੋਟਿਸ ਲੈਣਾ ਚਾਹੀਦਾ। ਹੁਣ ਸਵਾਲ ਹੈ ਕਿ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਟਵੀਟ ਕੀਤਾ ਕਿ ਜਾਂ ਰਿਟਨ ਤੌਰ ਤੇ ਸ਼ਿਕਾਇਤ ਕੀਤੀ ਆ ਚੋਣ ਕਮਿਸ਼ਨ ਨੂੰ। ਅਗਰ ਚੋਣ ਕਮਿਸ਼ਨ ਦੀ ਸ਼ਿਕਾਇਤ ਬਿਕਰਮ ਸਿੰਘ ਮਜੀਠੀਆ ਦੀ ਬਜਾਏ ਪਟਿਆਲੇ ਤੋਂ shiromani akali dal ਦੇ ਉਮੀਦਵਾਰ ਨਰਿੰਦਰ ਕੁਮਾਰ ਸ਼ਰਮਾ ਉਰਫ NK Sharma ਸਾਹਿਬ ਕਰਦੇ ਤੇ ਜ਼ਿਆਦਾ ਵੈਲ ਐਂਡ ਗੁੱਡ ਹੁੰਦੀ। ਹੁਣ ਦੇਖਦੇ ਹੋ ਸ਼ਿਕਾਇਤ ਕਰਦੇ ਕਿ ਨਹੀਂ ਕਰਦੇ, ਲੇਕਿਨ ਜਿੰਨੇ ਵੀ ਪਾਰਟੀ ਦੇ aam aadmi party ਦੇ MLA ਨੇ, ਕਿਉਂਕਿ ਹਰ ਇੱਕ ਦਾ ਕਿ ਮੇਰੇ ਹਲਕੇ 'ਚੋਂ ਵਧੀਆ ਪਰਫਾਰਮੈਂਸ ਰਵੇ, ਮੇਰੇ ਹਲਕੇ ਤੋਂ ਸਭ ਤੋਂ ਵੱਧ ਲੀਡ ਲੈ ਕੇ ਸਾਡਾ ਕੈਂਡੀਡੇਟ ਜਿੱਤੇ, ਪਰ ਉੱਥੇ ਉਹਨਾਂ ਨੂੰ ਨਾਲ ਕਾਨੂੰਨ ਦੇ ਵੀ ਖਿਆਲ ਰੱਖਣਾ ਚਾਹੀਦਾ। ਇਹ ਨਹੀਂ ਹੁਣ ਆਪਾਂ ਕਹਿ ਸਕਦੇ ਕਿ ਪਹਿਲੀ ਵਾਰ MLA ਬਣੇ ਨੇ, ਕਿਉਂਕਿ ਇਹ ਸਾਰੇ ਦੂਜੀਆਂ ਪਾਰਟੀਆਂ ਚੋਂ ਆਏ ਨੇ, ਕੋਈ ਅਕਾਲੀਆਂ ਚੋਂ ਆਇਆ, ਕੋਈ ਕਾਂਗਰਸੀਆਂ ਚੋਂ ਆਇਆ, ਇਹਨਾਂ ਸਾਰਿਆਂ ਨੂੰ ਗੁਣ ਮੰਤਰ ਦਾ ਪਤਾ, ਜੋ ਕੁਝ ਉਹ ਕਰਦੇ ਰਹੇ ਨੇ ਇਹ ਵੀ ਉਹੀ ਕੁਝ ਕਰ ਰਹੇ ਨੇ। ਇਸ ਕਰਕੇ ਹੁਣ ਪਠਾਨ ਮਾਜਰਾ ਸਾਹਿਬ ਤੇ ਵੱਧ ਤੋਂ ਵੱਧ ਹੁਣ ਚੋਣ ਕਮਿਸ਼ਨ ਕੀ ਆ, MLA Pathan ਮਾਜਰੇ ਦਾ ਤੇ ਕੁਝ ਹੋਣਾ ਨਹੀਂ ਆ। ਉਹ ਤੇ ਜਿਹੜਾ ਥਾਣੇਦਾਰ, ਉਹ ਜਿਹੜਾ ਜਿਹਨੇ ਆਪਣੀ ਗੱਡੀ ਸਰਕਾਰੀ ਦੇ ਵਿੱਚ ਝੰਡੀਆਂ ਰੱਖੀਆਂ ਨੇ, ਉਹ ਵੱਧ ਤੋਂ ਵੱਧ ਉਹਨੂੰ ਪੁਲਿਸ ਲਾਈਨ ਭੇਜ ਦੇਣਗੇ, ਸਸਪੈਂਡ ਹੋ ਜਾਊਗਾ, ਇਸ ਤੋਂ ਵੱਡੀ ਕਾਰਵਾਈ ਕਿਉਂ ਹੋਣੀ ਚਾਹੀਦੀ। ਪਰ ਇਹ ਜਿਹੜਾ ਲੈਸਨ ਮਿਲਣਾ ਤੇ ਅਧਿਕਾਰੀਆਂ ਨੂੰ ਚਾਹੀਦਾ, ਪਰ ਉਹ ਜਿਹੜੀ ਗੱਡੀ ਨਾਲ ਚੱਲਦੀ ਉਹਨੂੰ ਵੀ ਪਤਾ ਕਿ 4 ਜੂਨ ਤੱਕ ਚੋਣ ਜਾਬਤਾ, ਆਪਾਂ ਜਿੰਨਾ ਕਿ MLA ਦੀ ਜੀ ਹਜ਼ੂਰੀ ਕਰਾਂਗੇ, ਕੱਲ੍ਹ ਨੂੰ ਤੇ ਫਿਰ ਆਪਾਂ ਚੰਗੇ ਥਾਣੇ ਦੇ ਵਿੱਚ ਜਾ ਕੇ SHO ਵੀ ਲੱਗ ਸਕਦੇ, ਕਿਉਂਕਿ ਅਫਸਰਾਂ ਦੀਆਂ ਵੀ ਤੇ ਬੜੀਆਂ ਮਜਬੂਰੀਆਂ ਨੇ। ਤੇ ਜਿਸ ਸਥਿਤੀ 'ਤੇ ਜਦੋਂ ਚੁਣੇ ਹੋਏ MLA ਕਹਿੰਦੇ ਨੇ ਉਹ ਕਰ ਦਿੰਦੇ ਨੇ, ਜਾਂ ਤੇ ਜਿਹੜਾ ਵੀ ਉਹ ਗੱਡੀ ਦੇ ਵਿੱਚ ਇੰਚਾਰਜ ਸੀ ਪੁਲਿਸ ਵਾਲੋਂ ਕਹਿੰਦੇ, ਸਮਝਾਉਂਦੇ ਪਠਾਨ ਮਾਜਰਾ ਸਾਹਿਬ ਨੂੰ ਕਿ ਸਰ ਸਾਡੀ ਗੱਡੀ ਦੇ ਵਿੱਚ ਨਾ ਰੱਖੋ, ਅਸੀਂ ਸਰਕਾਰੀ ਮੁਲਾਜ਼ਮ ਹਾਂ, ਅਸੀਂ ਅਗਰ ਇਲੈਕਸ਼ਨ ਕਮਿਸ਼ਨ ਦੇ ਢੇਕੇ ਚੜ੍ਹ ਗਏ ਤੇ ਸਾਡਾ ਬੜਾ ਨੁਕਸਾਨ ਹੋਊਗਾ। ਤੇ ਉਹ ਅਗਰ ਕੋਈ ਚੰਗਾ ਅਫਸਰ ਹੋਵੇ ਤਾਂ ਉਹ ਤੇ ਲੀਡਰ ਨੂੰ ਕਹਿ ਵੀ ਦਿੰਦਾ, ਤੇ ਜੇ ਜੀ ਹਜ਼ੂਰ ਮਾਈ ਹਜ਼ੂਰ ਜੀ ਜਨਾਬ, ਤੇ ਫਿਰ ਬੰਦਾ ਫਸ ਜਾਂਦਾ। ਕੋਈ ਗੱਲ ਨਹੀਂ, ਜੇ ਸਸਪੈਂਡ ਵੀ ਕਰ ਲਗੇ ਤੇ ਆਪੇ ਜਨਾਬ ਹੋਣੀ 4 ਤਰੀਕ ਤੋਂ ਬਾਅਦ ਬਹਾਲ ਕਰ ਦੇਣਗੇ। ਇਸੇ ਕਰਕੇ ਜਿਹੜਾ ਇਹ ਨੈਕਸਸ ਆ ਨਾ ਸਰਕਾਰੀ ਅਫਸਰਾਂ ਦਾ ਤੇ ਪੋਲੀਟੀਸ਼ਨ ਆ, ਉਹਨੇ ਹੀ ਤੇ ਪੰਜਾਬ ਨੂੰ ਜਾਂ ਦੇਸ਼ ਨੂੰ ਨੁਕਸਾਨ ਕੀਤਾ, ਉਹਨੇ ਹੀ ਤੇ ਬੇੜਾ ਗਰਕ ਕੀਤਾ ਹੈਗਾ। ਹੁਣ ਦੇਖਦੇ ਹਾਂ ਕਿ ਜਿਹੜੀ shiromani akali dal ਦੇ ਲੀਡਰ ਵੱਲੋਂ ਇਸ ਮਸਲੇ ਤੇ ਨੋਟਿਸ ਕੀਤਾ, ਉਹਨਾਂ ਦੇ ਧਿਆਨ ਵਿੱਚ ਆਇਆ, ਉਹਨਾਂ ਟਵੀਟ ਕੀਤੇ, ਤੇ ਜਿਹੜੇ ਭਾਰਤੀ ਚੋਣ ਕਮਿਸ਼ਨ ਦੇ ਪੰਜਾਬ 'ਚ ਨੁਮਾਇੰਦੇ ਬੈਠੇ ਨੇ ਮੁੱਖ ਚੋਣ ਅਧਿਕਾਰੀ, ਉਹ ਇਸ ਪਠਾਨ ਮਾਜਰਾ ਸਾਹਿਬ ਦੇ ਇਸ ਐਕਸ਼ਨ ਨੂੰ ਕਿਵੇਂ ਦੇਖਦੇ ਨੇ, ਕੀ ਉਹ DC Patiala ਕੋਲ ਰਿਪੋਰਟ ਮੰਗਦੇ ਕਿ ਨਹੀਂ ਮੰਗਦੇ, ਇਹ ਹੁਣ ਮੁੱਖ ਚੋਣ ਅਧਿਕਾਰੀ ਦਾ ਨਿਰਭਰ ਕਰਦਾ, ਕਿਉਂਕਿ ਇਹਨਾਂ ਨੇ ਰਿਕਾਰਡ ਪਟਿਆਲੇ ਵਾਲੇ DC ਕੋਲ ਮੰਗਣਗੇ, ਕਿਉਂਕਿ ਜਿਹੜੇ ਇਸ ਟਾਈਮ ਜਿੰਨੇ ਵੀ ਡਿਪਟੀ ਕਮਿਸ਼ਨਰ ਨੇ ਉਹ ਨਾਲ ਰਿਟਰਨਿੰਗ ਅਫਸਰ ਨੇ, ਉਹ ਰਿਪੋਰਟ ਲਿਖ ਕੇ ਭੇਜ ਦੇਣਗੇ। ਵੀਡੀਓ ਵੈਸੇ ਵਾਇਰਲ ਹੋ ਗਈਆਂ ਨੇ, ਉਹ ਚੰਡੀਗੜ੍ਹ ਆਊਗਾ ਰਿਕਾਰਡ, ਫਿਰ ਚੰਡੀਗੜ੍ਹ ਵਾਲੇ ਦਿੱਲੀ ਭੇਜਣਗੇ, ਦਿੱਲੀ ਵਾਲੇ ਕਾਨੂੰਨ ਪੜ੍ਹ ਲੈਣਗੇ ਕਿ ਕਾਰਵਾਈ ਹੁੰਦੀ ਕਿ ਨਹੀਂ ਹੁੰਦੀ। ਜੇ ਕਾਰਵਾਈ ਹੋ ਗਈ ਤੇ ਪੁਲਿਸ ਪਾਰਟੀ ਤੇ ਉਹਨਾਂ ਦੇ ਖਿਲਾਫ ਐਕਸ਼ਨ ਹੋਏਗਾ। ਵੱਧ ਤੋਂ ਵੱਧ ਇਹ ਹੋ ਸਕਦਾ ਕਿ ਪਠਾਨ ਮਾਜਰੇ ਸਾਹਿਬ ਨੂੰ ਚੋਣ ਪ੍ਰਚਾਰ ਵਾਸਤੇ 24 ਘੰਟੇ ਵਾਸਤੇ ਬੈਨ ਕਰ ਸਕਦੇ, ਇਸ ਤੋਂ ਵੱਡੀ ਤਾਂ ਕੋਈ ਸਜ਼ਾ ਨਹੀਂ ਹੈ। ਲੇਕਿਨ ਮਰਿਆਦਾ ਬਹੁਤ ਨਿਰਭਰ ਕਰਦੀ, ਨੈਤਿਕਤਾ ਤੇ ਫਰਜ਼ ਬਹੁਤ ਨਿਰਭਰ ਕਰਦੇ ਨੇ। ਉਹਦੇ ਸਾਰੇ ਲੀਡਰਾਂ ਵਾਸਤੇ।
ਇੱਕ ਪਾਸੇ ਜਿੱਥੇ ਇਹ ਮਸਲਾ ਉੱਭਰਿਆ ਹੈ, ਦੂਸਰੇ ਪਾਸੇ aam aadmi party ਦੇ ਵੱਲੋਂ ਇੱਕ ਸਿਆਸੀ ਗਤੀਵਿਧੀ ਹੋਰ ਹੋਈ ਹੈ, ਜਿਸ ਦੇ ਵਿੱਚ ਕਈ ਆਗੂਆਂ ਦੇ ਨਾਮ ਤੱਕ ਨਹੀਂ ਨੇ। ਉਹ ਸਟਾਰ ਪ੍ਰਚਾਰਕ ਦੀ ਸੂਚੀ ਦੀ ਗੱਲ ਕਰ ਰਹੇ ਹਾਂ, ਜਿਸ ਦੇ ਵਿੱਚ ਰਾਜ ਸਭਾ ਮੈਂਬਰਾਂ ਦੀ ਗੱਲ ਕਰੀਏ ਜਾਂ ਖਾਸ ਕਰਕੇ ਕੁੰਵਰ ਵਿਜੇ ਪ੍ਰਤਾਪ 92 ਵਿਧਾਇਕਾਂ ਵਿੱਚੋਂ ਇੱਕ ਨੇ ਜਿਹੜੇ ਉਹ ਸੂਚੀ 'ਚ ਨਜ਼ਰ ਨਹੀਂ ਆਏ। ਉਸ ਦੀ ਵਜ੍ਹਾ ਕੀ ਹੈ? ਔਰ ਇਹ ਸਟਾਰ ਪ੍ਰਚਾਰਕ ਹੈ ਜਿਹੜੇ, ਕੀ ਉਹ ਆਪਣੀ aam aadmi party ਦੀ ਸਰਕਾਰ ਦੀਆਂ ਜਿਹੜੀਆਂ ਸੀਟਾਂ ਨੇ ਘੱਟੋ ਘੱਟ ਪੰਜਾਬ ਦੇ ਅੰਦਰ 13-0 ਵਾਲਾ ਸੁਪਨਾ ਪੂਰਾ ਕਰ ਸਕਣਗੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸੰਦੀਪ, ਕਿਉਂਕਿ ਭਾਰਤੀ ਚੋਣ ਕਮਿਸ਼ਨ ਦੇ ਸ਼ਰਤ ਲਾ ਲਓ, ਨਿਯਮ ਲਾ ਲਓ, ਉਹਦੇ ਮੁਤਾਬਕ ਕੋਈ ਵੀ ਪਾਰਟੀ ਹਰ ਸਟੇਟ ਦੇ ਵਿੱਚ 40 ਤੋਂ ਜ਼ਿਆਦਾ ਸਟਾਰ ਪ੍ਰਚਾਰਕ ਨਹੀਂ ਰੱਖ ਸਕਦੀ। ਜਿਹੜੇ ਸਟਾਰ ਪ੍ਰਚਾਰਕ ਨੇ ਫਿਰ ਉਹਨਾਂ ਦਾ ਖਰਚਾ ਉਮੀਦਵਾਰਾਂ ਤੇ ਨਹੀਂ ਪੈਂਦਾ। ਇਹ ਇਸ ਕਰਕੇ 40 ਸਟਾਰ ਪ੍ਰਚਾਰਕ ਸਾਰੀਆਂ ਪਾਰਟੀਆਂ ਨੇ ਲਾਉਣੇ। ਹੁਣ ਜਿਹੜੇ aam aadmi party ਨੇ ਸਟਾਰ ਪ੍ਰਚਾਰਕਾਂ ਦੀ ਸੂਚੀ ਲਾਈ, ਉਹ ਬੜੀ ਇੰਟਰਸਟਿੰਗ ਆ। ਉਹਦੇ 'ਚ ਪਹਿਲਾ ਨਾਮ ਅਰਵਿੰਦ ਕੇਜਰੀਵਾਲ ਸਾਹਿਬ ਦਾ, ਦੂਜਾ ਨਾਮ ਆ ਮੈਡਮ ਸੁਨੀਤਾ ਕੇਜਰੀਵਾਲ ਦਾ, ਤੀਜਾ ਨਾਮ ਹੈ ਸੀਐਮ ਪੰਜਾਬ ਮੁੱਖ ਮੰਤਰੀ bhagwant mann ਸਾਹਿਬ ਦਾ। ਹੁਣ ਮੈਡਮ ਕੇਜਰੀਵਾਲ ਦਾ ਨਾਮ ਆਉਣਾ ਇਹ ਆਪਣੇ ਆਪ ਵਿੱਚ ਵੱਡੀ ਗੱਲ ਆ। ਬਾਕੀ ਦੋ ਜਿਹੜੇ ਉਹਨਾਂ ਦੇ ਮੰਤਰੀ ਜੇਲ੍ਹ ਦੇ ਵਿੱਚ ਨੇ, ਮਨੀਸ਼ ਸਿਸੋਦੀਆ ਸਾਹਿਬ ਔਰ ਸਤਿੰਦਰ ਜੈਨ, ਉਹ ਵੀ ਸਟਾਰ ਪ੍ਰਚਾਰਕ ਸੂਚੀ 'ਚ ਨੇ। ਰਾਘਵ ਚੱਢਾ ਸਾਹਿਬ ਜੇਰੇ ਇਲਾਜ ਨੇ, ਲੰਡਨ 'ਚੋਂ ਆਪਣੀ ਅੱਖਾਂ ਦਾ ਆਪਰੇਸ਼ਨ ਕਰਵਾ ਰਹੇ, ਉਹ ਵੀ ਸੂਚੀ 'ਚ ਆ। ਹਾਲਾਂਕਿ aam aadmi party ਦੇ ਇੱਕ ਬਹੁਤ ਹੀ ਤੇਜ਼ ਤਰਾਰ ਨੇਤਾ ਨੇ, ਦਿੱਲੀ ਵੂਮਨ ਕਮਿਸ਼ਨ ਦੀ ਚੇਅਰਪਰਸਨ ਰਹਿ ਚੁੱਕੇ ਨੇ, ਇਸ ਸਮੇਂ ਉਹ ਰਾਜ ਸਭਾ ਮੈਂਬਰ ਨੇ, ਮੈਡਮ ਸਵਾਤੀ ਮਾਲੀਵਾਲ, ਉਹ ਵੀ ਇਸ ਸੂਚੀ ਦੇ ਵਿੱਚ ਨਹੀਂ ਨੇ। ਉਹਨਾਂ ਨੂੰ ਲੈ ਕੇ ਵੀ ਦਿੱਲੀ ਬੜਾ ਰੌਲਾ ਪੈ ਰਿਹਾ ਕਿ ਉਹਨਾਂ ਦੀ ਉੱਥੇ ਕੋਠੀ ਦੇ ਵਿੱਚ ਪੀਏ ਨੇ ਕੁੱਟਿਆ ਮਾਰਿਆ ਹੈਗਾ, ਉਹ ਦਿੱਲੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਪੰਜਾਬ ਦੇ ਜਿਹੜੇ ਰਾਜ ਸਭਾ ਮੈਂਬਰ ਨੇ, ਚਾਹੇ ਉਹਦੇ 'ਚ ਲਵਲੀ ਯੂਨੀਵਰਸਿਟੀ ਵਾਲਾ ਮਾਲਕ, ਚਾਹੇ ਬਾਬਾ ਬਲਬੀਰ ਸਿੰਘ ਸੀਚੇਵਾਲ, ਚਾਹੇ ਲੁਧਿਆਣੇ ਦੇ ਸੰਜੀਵ ਅਰੋੜਾ ਸਾਹਿਬ, ਚਾਹੇ ਹਰਭਜਨ ਸਿੰਘ ਕ੍ਰਿਕਟਰ, ਜਿਹੜੇ ਇਹ ਪੰਜ ਜਾਣੇ ਨੇ ਇਹ ਗਾਇਬ ਨੇ ਜਿਹੜੀ ਸਟਾਰ ਪ੍ਰਚਾਰਕ ਸੂਚੀ 'ਚ। ਸਿਰਫ ਦੋ ਨਾਮ ਨੇ, ਇੱਕ ਸੰਦੀਪ ਪਾਠਕ ਅਤੇ ਇੱਕ ਰਾਘਵ ਚੱਢਾ ਸਾਹਿਬ। ਹੁਣ ਸਭ ਤੋਂ ਵੱਡੀ ਗੱਲ ਕਿ ਸਭ ਤੋਂ ਵੱਡੇ ਤੇ ਸਟਾਰ ਪ੍ਰਚਾਰਕ ਕੌਣ ਹੋਣੇ ਚਾਹੀਦੇ ਨੇ? ਜਿਹੜੇ ਯੂਥ ਨੂੰ ਅਟਰੈਕਟ ਕਰਦੇ ਨੇ, ਉਹ ਹੋਣੇ ਚਾਹੀਦੇ। ਹਰਭਜਨ ਸਿੰਘ ਕ੍ਰਿਕਟਰ, ਉਹਦਾ ਨਾਮ ਨਹੀਂ ਹੈ ਕਿਉਂਕਿ ਉਹ ਬਹੁਤ ਵੱਡਾ ਨਾਮ ਹੈ, ਯੂਥ ਉਹਨਾਂ ਨੂੰ ਵੇਖ ਕੇ ਬੜਾ ਹੋ ਸਕਦਾ ਕਿ ਸਾਡੇ ਪੰਜਾਬ ਦੇ ਇੱਕ ਗਰੀਬ ਘਰ ਚੋਂ ਜੰਮੇ, ਦੇਸ਼ ਵਾਸਤੇ ਖੇਡੇ, ਪਦਮ ਸ਼੍ਰੀ ਆ, ਰਾਜ ਸਭਾ ਮੈਂਬਰ ਬਣਾ ਦਿੱਤੇ। ਉਹਨਾਂ ਦੀ ਮੰਗ ਕੀ ਹੈ ਨਹੀਂ? 13 ਜਿਹੜੇ ਉਮੀਦਵਾਰ aam aadmi party ਦੇ ਚੋਣ ਲੜ ਰਹੇ, ਉਹ ਮੰਗ ਨਹੀਂ ਰਹੇ ਕਿ ਸਾਨੂੰ ਹਰਭਜਨ ਸਿੰਘ ਚਾਹੀਦਾ, ਸਾਡੇ ਇੱਥੇ ਆਓ ਜੀ, ਕਰਾਊਡ ਹੋਊਗਾ, ਲੋਕ ਜੁੜਨਗੇ। ਬਾਕੀ ਨਾਮ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ, ਜਿਹੜੇ ਅੰਮ੍ਰਿਤਸਰ ਨਾਰਥ ਤੋਂ, ਜਦੋਂ 2022 ਦੀਆਂ ਵਿਧਾਨ ਸਭਾ ਚੋਣਾਂ ਤੇ ਥੋੜ੍ਹਾ ਪਿੱਛੇ ਝਾਤੀ ਜਾ ਕੇ ਮਾਰੀਏ ਨਾ, ਕੋਈ 25 ਕੁ ਮਹੀਨੇ ਪਿੱਛੇ ਜਾਈਏ ਆਪਾਂ ਫਲੈਸ਼ਬੈਕ, ਉਦੋਂ ਸਿਰਫ ਉਹਨਾਂ ਨੇ ਆਪਣੇ ਹਲਕੇ ਦੇ ਵਿੱਚ ਹੀ ਚੋਣ ਰੈਲੀਆਂ ਨਹੀਂ ਕੀਤੀਆਂ, ਕਰੀਬ 45 ਹਲਕਿਆਂ ਤੋਂ ਜ਼ਿਆਦਾ ਉਹਨਾਂ ਨੇ ਮੀਟਿੰਗਾਂ ਤੇ ਚੋਣ ਰੈਲੀਆਂ ਨੂੰ ਸੰਬੋਧਨ ਕੀਤਾ। ਉਦੋਂ ਕੁੰਵਰ ਵਿਜੇ ਪ੍ਰਤਾਪ ਹੋਣੀ ਸਟਾਰ ਪ੍ਰਚਾਰਕ ਸੀ। ਇਸ ਵਾਰ ਸਟਾਰ ਪ੍ਰਚਾਰਕ ਦੀ ਸੂਚੀ 'ਚੋਂ ਨਹੀਂ ਆ। ਵਜ੍ਹਾ ਕੀ ਆ ਕਿ ਉਹ ਨਸ਼ਿਆਂ ਦਾ ਮੁੱਦਾ ਉਠਾ ਰਹੇ ਨੇ, ਵਜ੍ਹਾ ਕੀ ਆ ਉਹ ਬੇਅਦਬੀ ਦਾ ਮੁੱਦਾ ਉਠਾ ਰਹੇ ਨੇ, ਵਜ੍ਹਾ ਕੀ ਆ ਕਿ ਉਹ ਰਾਘਵ ਚੱਢਾ ਤੇ ਗੱਲ ਕਰ ਰਹੇ ਨੇ, ਵਜ੍ਹਾ ਕੀ ਹੈ ਕਿ ਉਹ bhagwant mann ਸਾਹਿਬ ਤੇ ਸਵਾਲ ਖੜੇ ਕਰ ਰਹੇ ਨੇ। ਸ਼ਾਇਦ ਇਸੇ ਕਰਕੇ ਕੁੰਵਰ ਵਿਜੇ ਪ੍ਰਤਾਪ ਹੋਣਾ ਨੂੰ ਸਟਾਰ ਪ੍ਰਚਾਰਕ ਦੀ ਸੂਚੀ 'ਚ ਸ਼ਾਮਲ ਨਹੀਂ ਕੀਤਾ, ਕਿਉਂਕਿ ਉਹ ਖੁਦ ਹੀ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰ ਰਹੇ ਨੇ।
ਇੱਕ ਤੀਸਰਾ ਮੁੱਦਾ ਇਹ ਵੀ ਹੈ ਨਾਲ ਦੇ ਨਾਲ ਕਿ ਸਰਕਾਰ ਜੀ
ਨਹੀਂ, ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰ ਰਹੇ। ਜਦੋਂ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਅੰਮ੍ਰਿਤਸਰ ਤੋਂ ਲੋਕ ਸਭਾ ਚੋਣ ਲੜ ਰਹੇ ਨੇ, ਜਦੋਂ ਆਪਣੇ ਹਲਕੇ ਦੇ ਵਿੱਚ ਉਹ ਆ ਰਹੇ ਨੇ ਧਾਲੀਵਾਲ ਸਾਹਿਬ, ਤੇ ਉੱਥੇ ਜਦੋਂ ਮੰਚ ਤੋਂ ਸੰਬੋਧਨ ਕਰਦੇ ਨੇ ਕੁੰਵਰ ਵਿਜੇ ਪ੍ਰਤਾਪ, ਉਹ ਬੇਅਦਬੀ ਦੀ ਗੱਲ ਕਰਦੇ, ਉਹ ਨਸ਼ਿਆਂ ਦੀ ਗੱਲ ਕਰਦੇ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੇ ਪੁਲਿਸ ਅਫਸਰ ਹੀ, ਇੱਕ ਡੀਐਸਪੀ ਇੱਕ ਐਸਪੀ ਨਸ਼ੇ ਵਿਕਾ ਰਿਹਾ, ਉਹਨੂੰ ਜਿਨ੍ਹਾਂ ਨੇ ਲਗਵਾਇਆ ਉਹ ਉਹਨਾਂ ਦਾ ਨਾਮ ਵੀ ਲੈ ਰਹੇ ਨੇ। ਸ਼ਾਇਦ ਇਸੇ ਕਰਕੇ ਕੁੰਵਰ ਵਿਜੇ ਪ੍ਰਤਾਪ ਨੂੰ ਸਟਾਰ ਪ੍ਰਚਾਰਕ ਦੀ ਸੂਚੀ 'ਚ ਸ਼ਾਮਲ ਨਹੀਂ ਕੀਤਾ। ਔਰ ਦੂਜਾ, ਜਿਹੜੇ 13 ਉਮੀਦਵਾਰ ਲੜ ਰਹੇ ਨੇ ਚੋਣ, ਉਹਨਾਂ ਨੂੰ ਵੀ ਹੋ ਸਕਦਾ ਕਿ ਆਪਾਂ ਆਪਣੇ ਹਲਕੇ 'ਚ ਬੁਲਾ ਕੇ ਕਿਉਂ ਬਲਾ ਗਲ ਪਾਉਣੀ ਆ, ਵੀ ਮੈਂ ਤੇ ਇੱਥੇ ਜਿੱਤਦਾ, ਉਹਨਾਂ ਆ ਕੇ ਨੇ ਬੇਅਦਬੀ ਦਾ ਮਸਲਾ ਉਠਾਉਣਾ, ਉਹਨਾਂ ਨੇ ਆ ਕੇ ਮਸਲਾ ਉਠਾਉਣਾ ਨਸ਼ਿਆਂ ਦਾ, ਤੇ ਮੈਂ ਆਪਣੀਆਂ ਬੇੜੀਆਂ ਦੇ ਵੱਟੇ ਕਿਉਂ ਪਾਵਾਂ। ਸ਼ਾਇਦ ਇਸੇ ਕਰਕੇ aam aadmi party ਨੇ ਕੁੰਵਰ ਵਿਜੇ ਪ੍ਰਤਾਪ ਨੂੰ ਸਟਾਰ ਪ੍ਰਚਾਰਕ ਦੀ ਸੂਚੀ 'ਚੋਂ ਬਾਹਰ ਕੱਢਿਆ ਹੋਣਾ ਕਿ ਤੂੰ ਭਰਾਵਾ ਇੱਥੇ ਟਿਕਿਆ ਰਹਿ ਅੰਮ੍ਰਿਤਸਰ ਨਾਰਥ ਦੇ ਵਿੱਚ, ਉੱਥੇ ਪ੍ਰਚਾਰ ਕਰ, ਬਾਕੀ ਜਿਹੜੇ ਹਲਕੇ ਨੇ 13 ਲੋਕ ਸਭਾ ਲਾ ਲਓ ਜਾਂ ਫਿਰ 116 ਵਿਧਾਨ ਸਭਾ ਹਲਕੇ ਲਾ ਲਓ, ਉੱਥੇ ਤੇਰੀ ਕੋਈ ਇਹਨਾਂ ਚੋਣਾਂ ਦੇ ਵਿੱਚ ਕੋਈ ਲੋੜ ਨਹੀਂ ਆ।
ਜੀ, ਇੱਕ ਹੋਰ ਮੁੱਦਾ ਬੜਾ ਅਹਿਮ ਹੈ, ਕਿਉਂਕਿ ਸਾਰੇ ਜਾਣਦੇ ਆ ਪੰਜਾਬ ਦੇ ਵਿੱਚ ਅਖੀਰਲੇ ਪੜਾਅ 'ਚ ਚੋਣਾਂ ਹੋਣੀਆਂ। ਚੋਣ ਕਮਿਸ਼ਨ ਨੇ ਜਿਸ ਹਿਸਾਬ ਨਾਲ ਪੜਾਅ ਬਣਾਏ ਆ, ਉਹ 1 ਜੂਨ ਦਾ ਦਿਨ ਹੈ, ਇਤਫਾਕ ਦੇ ਨਾਲ ਆਇਆ ਜਾਂ ਸੋਚ ਸਮਝ ਕੇ ਰੱਖਿਆ ਗਿਆ, ਪਰ ਇਸ ਨੂੰ ਸ਼ੰਕਾ ਦੇ ਤੌਰ ਦੇ ਉੱਤੇ ਜਾਂ ਕਹਿ ਲਓ ਚੇਤੇ ਕਰਵਾ ਦਿੱਤਾ ਸੁਖਬੀਰ ਸਿੰਘ ਬਾਦਲ ਨੇ। shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਯਾਦ ਹੈ ਤੁਹਾਨੂੰ 1 ਜੂਨ ਨੂੰ ਕੀ ਹੋਇਆ ਸੀ ਪੰਜਾਬੀਓ, ਘੱਟੋ ਘੱਟ 1 ਜੂਨ ਨੂੰ ਜਿਹੜਾ ਸਾਡੇ ਉੱਤੇ ਤਸ਼ੱਦਦ ਕੀਤਾ ਗਿਆ, ਉਸ ਪਾਰਟੀ ਨੂੰ ਘੱਟੋ ਘੱਟ ਵੋਟ ਨਾ ਪਾਈ ਜਾਵੇ, ਉਸ ਗੱਲ ਨੂੰ ਧਿਆਨ 'ਚ ਰੱਖਿਆ ਜਾਵੇ। ਇਹ ਗੱਲਾਂ ਵੀ ਜਿਹੜੀਆਂ ਹੋਣ ਲੱਗੀਆਂ, ਇਹਦੇ ਬਾਰੇ ਕੀ ਖਿਆਲ ਹੈ ਕਿ ਇਹ ਵਾਕਈ ਸੋਚ ਸਮਝ ਕੇ ਤਰੀਕ ਰੱਖੀ ਗਈ ਹੈ ਜਾਂ ਫਿਰ ਇਤਫਾਕ ਨਾਲ ਰੱਖੀ ਗਈ ਤੇ ਹੁਣ ਕਹਿੰਦੇ ਕਿ ਕੋਈ ਸਿਆਸੀ ਤੌਰ ਦੇ ਉੱਤੇ ਵੀ ਲਾਹਾ ਲਿਆ ਜਾ ਸਕਦਾ ਤਾਂ ਲੈ ਲੈਣਾ ਚਾਹੀਦਾ? ਤੁਸੀਂ ਹੁਣ ਉਹਦਾ ਜਵਾਬ ਦੇ ਦਿਓ।
ਹੁਣ ਸਭ ਤੋਂ ਵੱਡੀ ਠੀਕ ਹੈ, ਸਭ ਤੋਂ ਵੱਡਾ ਸਵਾਲ ਹੈ ਕਿ ਭਾਰਤ ਸਰਕਾਰ ਨੂੰ ਹੀ 4 ਜੂਨ ਨੂੰ ਇਹ ਚੋਣ ਕਮਿਸ਼ਨ ਨੂੰ ਚਿੱਠੀ ਲਿਖ ਦੇਣੀ ਚਾਹੀਦੀ ਹੈ ਜਾਂ ਚੋਣ ਕਮਿਸ਼ਨ ਨੂੰ ਵੀ ਇਹ ਫੈਸਲਾ ਲੈ ਲੈਣਾ ਚਾਹੀਦਾ ਕਿ 4 ਜੂਨ ਨੂੰ ਨਤੀਜੇ ਘੋਸ਼ਿਤ ਨਾ ਕੀਤੇ ਜਾਣ, ਉਹ 7 ਜੂਨ ਨੂੰ 8 ਜੂਨ ਨੂੰ ਕਰ ਦੇਣ।
ਕਿਉਂਕਿ 4 ਜੂਨ ਸਾਡੇ ਵਾਸਤੇ, ਪੰਜਾਬ ਵਾਸਤੇ, ਸਿੱਖ ਕੌਮ ਵਾਸਤੇ, ਮਾਨਵਤਾ ਨੂੰ ਪਿਆਰ ਕਰਨ ਵਾਲੇ, ਇਹ ਜਿਹੜਾ ਜੂਨ ਦਾ ਮਹੀਨਾ ਸਾਡੇ ਵਾਸਤੇ ਬਹੁਤ ਹੀ ਮੰਦਭਾਗਾ ਦਿਨ ਹੈ, ਕਾਲੇ ਦਿਨ ਹੀ ਪੰਜਾਬ ਵਾਸਤੇ, ਜਦੋਂ ਉਸ ਸਮੇਂ ਦੀ ਹਕੂਮਤ ਨੇ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ, ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ। ਇਸ ਕਰਕੇ ਜਿਸ ਦਿਨ 4 ਜੂਨ ਵਾਲਾ ਅਸੀਂ ਅਫਸੋਸ ਕਰ ਰਹੇ ਹੁੰਦੇ ਹਾਂ, ਉਸ ਦਿਨ ਪੂਰੇ ਹਿੰਦੁਸਤਾਨ ਦੇ ਵਿੱਚ ਢੋਲ ਵੱਜਣਗੇ। ਇਹ ਪੰਜਾਬੀਆਂ ਦੇ, ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੋਏਗੀ। ਇਸੇ ਕਰਕੇ ਮੈਨੂੰ ਲੱਗਦਾ ਕਿ 1 ਜੂਨ ਨੂੰ ਪੰਜਾਬ 'ਚ ਤਾਂ ਵੋਟਾਂ ਪੈ ਜਾਣੀਆਂ ਚਾਹੀਦੀਆਂ, ਪਰ ਨਤੀਜੇ 4 ਨੂੰ ਘੋਸ਼ਿਤ ਨਹੀਂ ਕਰਨੇ ਚਾਹੀਦੇ, ਕਿਉਂਕਿ ਬਹੁਤ ਹੀ ਮਾੜੀ ਗੱਲ ਹੋਏਗੀ। ਇਹ ਤੇ ਚੋਣ ਕਮਿਸ਼ਨ ਨੂੰ ਪੰਜਾਬ ਦੀਆਂ ਤਮਾਮ ਪਾਰਟੀਆਂ ਨੂੰ ਲਿਖ ਦੇਣਾ ਚਾਹੀਦਾ ਕਿ ਰਿਜ਼ਲਟ ਇਸ ਹਫਤੇ ਨਾ ਘੋਸ਼ਿਤ ਕੀਤੇ ਜਾਣ, ਉਹ ਅੱਗੇ ਹੋ ਸਕਦੇ ਨੇ, ਕਿਉਂਕਿ ਇਹ ਤੇ ਬਹੁਤ ਹੀ ਇਹ ਧੱਬਾ ਦੇਸ਼ ਦੀ ਸਰਕਾਰਾਂ ਤੇ ਆ, ਭਾਰਤੀ ਲੋਕਤੰਤਰ ਸਿਸਟਮ ਤੇ ਆ, ਭਾਰਤ ਸਰਕਾਰ ਤੇ ਧੱਬਾ। ਹੁਣ ਰਹੀ ਗੱਲ ਸੁਖਬੀਰ ਸਿੰਘ ਬਾਦਲ ਹੋਣਾਂ ਦੀ, ਦੇਖੋ 1 ਜੂਨ ਨੂੰ ਪੰਜਾਬ 'ਚ ਵੋਟਾਂ ਪੈਣੀਆਂ, ਕੋਈ ਆਖਰੀ ਜਿਹੜਾ ਭਾਰਤੀ ਚੋਣਾਂ, ਲੋਕ ਸਭਾ ਚੋਣਾਂ ਦਾ ਗੇੜ ਆ, ਉਸ ਗੇੜ ਦਾ ਸੱਤਵਾਂ ਫੇਸ ਆ, ਉਹ ਪੰਜਾਬ ਦੇ ਵਿੱਚ ਵੀ 1 ਤਰੀਕ ਨੂੰ ਵੋਟਾਂ ਪੈ ਰਹੀਆਂ। ਇਸ ਕਰਕੇ ਕਿਉਂਕਿ 1 ਜੂਨ ਨੂੰ ਸੁਖਬੀਰ ਸਿੰਘ ਬਾਦਲ ਨੂੰ ਲੱਗਦਾ ਕਿ ਇਹ ਆਜ਼ਾਦ ਲੋਕਾਂ ਨੂੰ ਕਰਾਉਣ ਦਾ ਸਭ ਤੋਂ ਵੱਡਾ ਦਿਨ ਆ, ਤੇ ਉਹ ਸਿੱਧਾ ਇਸ਼ਾਰਾ ਕਾਂਗਰਸ ਪਾਰਟੀ ਵੱਲ ਕਿ ਉਸ ਸਮੇਂ ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ, ਜੋ ਕੁਝ ਹੋਇਆ ਉਹ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ ਤੇ ਕਦੀ ਵੀ ਮਾਫ ਨਹੀਂ ਕੀਤਾ ਜਾ ਸਕਦਾ। ਤੇ ਇਸ ਕਰਕੇ ਇਹ ਸਭ ਤੋਂ ਵੱਡਾ ਸਵਾਲ ਆ। ਦੂਜੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਵੀ ਚਾਹੀਦਾ ਕਿ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖਣ, ਭਾਰਤ ਸਰਕਾਰ ਨੂੰ ਕਹਿਣ ਕਿ ਨਤੀਜੇ 4 ਤਰੀਕ ਤੋਂ ਬਾਅਦ ਹੋਣੇ ਚਾਹੀਦੇ ਨੇ। ਕੋਈ ਇਹ 1, 2, 3, 4, 5, 6 ਇਹ ਬਹੁਤ ਹੀ ਮਾੜੇ ਦਿਨ ਆ ਭਾਰਤੀ ਸਰਕਾਰਾਂ ਤੇ ਲੋਕਤੰਤਰ ਤੇ ਇੱਕ ਧੱਬਾ ਜਿਹੜਾ ਲੱਖ ਕੋਸ਼ਿਸ਼ਾਂ ਕਰਕੇ ਵੀ ਧੋਇਆ ਨਹੀਂ ਜਾ ਸਕਦਾ। ਔਰ ਦੂਜੀ ਗੱਲ, ਅਗਰ ਸੁਖਬੀਰ ਸਿੰਘ ਬਾਦਲ ਇਸ ਮਸਲੇ ਤੇ ਜੇ ਸਿਆਸਤ ਵੀ ਕਰਦੇ ਨੇ ਤੇ ਉਹਦੇ 'ਚ ਫਾਇਦਾ ਹੁੰਦਾ ਕਿ ਨਹੀਂ ਹੁੰਦਾ, ਇੱਕ ਵੱਖਰਾ ਪਹਿਲੂ ਆ। ਪਰ ਪੰਜਾਬ ਦੇ ਵਿੱਚ 84 ਤੋਂ ਬਾਅਦ ਕਾਂਗਰਸ ਪਾਰਟੀ ਦੀਆਂ ਸਰਕਾਰਾਂ ਬਣੀਆਂ ਨੇ, ਦੋ ਦੋ ਵਾਰਾਂ ਬਣੀਆਂ ਨੇ ਔਰ ਕਈ ਵਾਰ ਉਹਨਾਂ ਦੇ MP ਜਿੱਤੇ ਨੇ ਕਾਂਗਰਸ ਪਾਰਟੀ ਦੇ। 89 ਦੇ ਵਿੱਚ ਵੀ ਅੰਮ੍ਰਿਤਸਰ ਤੋਂ ਰਘੁਨੰਦਨ ਲਾਲ ਭਾਟੀਆ ਸਾਹਿਬ ਬਣ ਗਏ ਸੀ। ਤੇ ਇਸ ਕਰਕੇ ਉਹ ਵੋਟਰਾਂ ਤੇ ਜਨਤਾ ਤੇ ਨਿਰਭਰ ਕਰਦਾ ਹੈ ਕਿ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣੀਆਂ ਕਿ ਨਹੀਂ ਪਾਉਣੀਆਂ, ਉਹ ਇੱਕ ਵੱਖਰਾ ਪਹਿਲੂ ਹੁੰਦਾ। ਪਰ ਸਿਆਸੀ ਪਾਰਟੀਆਂ ਨੇ ਲੀਡਰਾਂ ਤੇ ਸਿਆਸਤ ਕਰਨੀ। ਪਰ ਮੈਨੂੰ ਲੱਗਦਾ ਹੈ ਕਿ ਨਤੀਜਾ ਜਿਹੜਾ ਵਾ, ਨਤੀਜੇ ਵਾਲੀ ਜਿਹੜੀ ਡੇਟ ਆ ਉਹ ਡੈਫਰ ਕਰ ਦੇਣੀ ਚਾਹੀਦੀ ਆ, ਉਹ ਅੱਗੇ ਕਰ ਦੇਣੀ ਚਾਹੀਦੀ ਆ, ਕਿਉਂਕਿ ਇਹ ਵਾਲਾ ਜਿਹੜਾ ਹਫਤਾ ਵੋਟਾਂ ਤੇ ਪੈ ਸਕਦੀਆਂ, ਲੇਕਿਨ 4 ਤਰੀਕ ਨੂੰ ਹਿੰਦੁਸਤਾਨ ਦੇ ਵਿੱਚ ਨਵੀਂ ਸਰਕਾਰ ਬਣ ਜਾਣੀ ਆ। ਕਈਆਂ ਨੇ ਜਿੱਤ ਜਾਣਾ, ਕਈਆਂ ਨੇ ਹਾਰ ਜਾਣਾ। ਜਿਹੜੇ ਤੇ ਜਿੱਤਣਗੇ, ਜਿਨ੍ਹਾਂ ਦੀਆਂ ਸਰਕਾਰਾਂ ਬਣਗੀਆਂ, ਉਹ ਢੋਲ ਵਜਾਉਣਗੇ ਤੇ ਉਹ ਜਿਹੜੇ ਹਿਰਦੇ ਨੇ ਉਹ ਹੋਰ ਵਲੂੰਧਰਗੇ, ਕਿਉਂਕਿ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ, ਹਮਲਾ ਹੋਇਆ ਸੀ, ਉਦੋਂ ਵੀ ਅੰਮ੍ਰਿਤਸਰ ਦੇ ਕੁਝ ਸ਼ਰਾਰਤੀ ਲੋਕਾਂ ਨੇ, ਕੁਝ ਵੱਖਰੀ ਸੋਚ ਰੱਖਣ ਵਾਲਿਆਂ ਨੇ, ਕੁਝ ਨਫ਼ਰਤ ਫੈਲਾਉਣ ਵਾਲਿਆਂ ਨੇ ਲੱਡੂ ਵੀ ਵੰਡੇ ਸੀ। ਇਸ ਕਰਕੇ ਉਹ ਲੋਕ ਫਿਰ ਕਈਆਂ ਦੀਆਂ ਜਿਹੜੀਆਂ ਯਾਦਾਂ ਨੇ ਉਹ ਤਾਜ਼ਾ ਹੋਣਗੀਆਂ। ਵੋਟਾਂ 1 ਤਰੀਕ ਨੂੰ ਕਿਹਦੇ ਹੱਕ 'ਚ ਪੈਂਦੀਆਂ ਨਹੀਂ ਪੈਂਦੀਆਂ ਉਹ ਵੱਖਰਾ ਪਹਿਲੂ ਹੋ ਸਕਦਾ, ਲੇਕਿਨ 4 ਤਰੀਕ ਨੂੰ ਰਿਜ਼ਲਟ ਘੋਸ਼ਿਤ ਨਹੀਂ ਕਰਨੇ ਚਾਹੀਦੇ, ਕਿਉਂਕਿ ਉਹ ਭਾਰਤੀ ਲੋਕਤੰਤਰ ਤੇ ਇੱਕ ਵੱਡਾ ਧੱਬਾ ਸੀ। ਚਾਹੇ ਉਹ 84 ਦਾ ਸਿੱਖ ਕਤਲੇਆਮ ਦੀ ਗੱਲ ਕਰ ਲਓ, ਜਾਂ ਫਿਰ ਇਹਨਾਂ ਦਿਨਾਂ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ, ਅਕਾਲ ਤਖਤ ਸਾਹਿਬ ਤੇ ਹਮਲਾ, ਇਹ ਕਾਲੇ ਦਿਨ ਨੇ ਜਿਹੜੇ ਇਤਿਹਾਸ ਦੇ ਵਿੱਚ ਦਰਜ ਹੋ ਚੁੱਕੇ ਨੇ ਤੇ ਕਦੇ ਵੀ ਭੁਲਾਏ ਨਹੀਂ ਜਾ ਸਕਦੇ ਤੇ ਨਾ ਹੀ ਭੁੱਲਣਯੋਗ ਆ।
ਤਾਂ ਪ੍ਰੋਗਰਾਮ 16 ਆਨੇ ਸੱਚ ਵਿੱਚ ਇਹਨਾਂ ਤਿੰਨ ਚਾਰ ਮੁੱਦਿਆਂ ਉੱਤੇ ਅਸੀਂ ਚਰਚਾ ਕੀਤੀ ਹੈ। ਤੁਸੀਂ ਇਹਨਾਂ ਸਾਰੇ ਮੁੱਦਿਆਂ ਦੇ ਬਾਰੇ ਆਪਣੇ ਵਿਚਾਰ ਰੱਖਣਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਜ਼ਰੀਏ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।